ਤੇ ਅੱਜ ਇਹ ਰੌਲਾ ਪਾਇਆ ਜਾ ਰਿਹਾ ਦਮਦਮੀ ਟਕਸਾਲ ਦੇ ਮਹਾਂਪੁਰਸ਼ਾਂ ਨੂੰ ਨਾਂ ਲਏ ਤੋਂ ਬਗੈਰ, ਉਹ ਝੂਠੇ ਟਕਸਾਲੀ ਜਿਨ੍ਹਾਂ ਨੇ ਕਦੇ ਦਮਦਮੀ ਟਕਸਾਲ ਦਾ ਭਲਾ ਨਹੀਂ ਸੋਚਿਆ, ਜਿਨ੍ਹਾਂ ਨੇ ਕਦੇ ਦਮਦਮੀ ਟਕਸਾਲ ਮਹਿਤੇ ਜਾ ਕੇ ਮਹਾਂਪੁਰਸ਼ਾਂ ਨਾਲ ਕੋਈ ਵਿਚਾਰ ਨਹੀਂ ਕੀਤੀ, ਕੋਈ ਗੱਲ ਨਹੀਂ ਕੀਤੀ, ਕੋਈ ਪੰਥ ਦਾ ਦਰਦ ਸਾਂਝਾ ਨਹੀਂ ਕੀਤਾ, ਕੇਵਲ ਤੇ ਕੇਵਲ ਇੱਕੋ ਹੀ ਨਿਸ਼ਾਨਾ ਵੀ ਅਸੀਂ ਇਹਨਾਂ ਨੂੰ ਮੁਖੀ ਨਹੀਂ ਮੰਨਦੇ ਤੇ ਅਸੀਂ ਦਮਦਮੀ ਟਕਸਾਲ ਆਪਣੀ ਵੱਖਰੀ ਬਣਾ ਲੈਣੀ ਹੈ। ਤੇ ਉਹਨਾਂ ਵਰਗੇ ਕਈਆਂ ਨੇ ਆਪੋ ਆਪਣੀਆਂ ਵੱਖਰੀਆਂ ਟਕਸਾਲਾਂ ਖੋਲ੍ਹ ਲਈਆਂ, ਜਿਨ੍ਹਾਂ ਨੂੰ ਕਦੇ ਵੀ ਮਹਾਂਪੁਰਸ਼ਾਂ ਨੇ ਭੰਡਿਆ ਨਹੀਂ, ਕਦੇ ਵੀ ਦਮਦਮੀ ਟਕਸਾਲ ਵੱਲੋਂ ਉਹਨਾਂ ਨੂੰ ਇਹ ਨਹੀਂ ਕਿਹਾ ਗਿਆ ਕਿ ਭਾਈ ਇਹ ਸਿੱਖ ਨਹੀਂ ਹੈਗੇ ਜਾਂ ਇਹ ਟਕਸਾਲ ਦੇ ਨਾਲ ਸੰਬੰਧ ਨਹੀਂ ਰੱਖਦੇ। ਉਹ ਜੋ ਮਰਜ਼ੀ ਕੂੜ ਪ੍ਰਚਾਰ ਕਰੀ ਜਾਣ, ਪਰ ਉਹਨਾਂ ਦੇ ਵਿਰੁੱਧ ਕਦੇ ਵੀ ਕੋਈ ਵੀ ਬਿਆਨ ਜਾਂ ਕੋਈ ਵੀ ਗੱਲ ਜਿਹੜੀ ਹੈ ਉਹ ਜਥੇ ਦੇ ਸਿੰਘਾਂ ਵੱਲੋਂ ਜਾਂ ਮਹਾਂਪੁਰਸ਼ਾਂ ਵੱਲੋਂ ਕਦੇ ਵੀ ਨਹੀਂ ਕੀਤੀ ਗਈ। ਗੁਰੂ ਪਿਆਰੇ ਖਾਲਸਾ ਸਾਧ ਸੰਗਤ ਜੀਓ, ਆਪ ਜੀ ਦੇ ਨਾਲ ਥੋੜੇ ਕੁ ਲਫ਼ਜ਼ਾਂ ਦੇ ਵਿੱਚ ਹੀ ਕੁਝ ਕੁ ਬੇਨਤੀਆਂ ਜਿਹੜੀਆਂ ਉਹ ਅੱਜ ਮੈਂ ਸਾਂਝੀਆਂ ਕਰਨੀਆਂ ਚਾਹੁੰਦਾ। ਪਿਛਲੇ ਕਈ ਦਿਨਾਂ ਤੋਂ ਕਾਫੀ ਸਿੰਘਾਂ ਦੇ ਫੋਨ ਵੀ ਆਏ ਆ ਤੇ ਵੈਸੇ ਵੀ ਜਦੋਂ ਸਿੰਘ ਮਿਲਦੇ ਆ ਤੇ ਆਮ ਗੱਲਬਾਤ ਦੇ ਵਿੱਚ ਜਿਹੜਾ ਉਹ ਵਿਸ਼ਾ ਖਾਸ ਤੌਰ ਤੇ ਇਸ ਵਕਤ ਜੋ ਕੰਗਨਾ ਰਣੌਤ ਦੀ ਫਿਲਮ ਐਮਰਜੈਂਸੀ ਆਉਣ ਵਾਲੀ ਹੈ, ਉਹਦੇ ਸੰਬੰਧ ਵਿੱਚ ਗੱਲਬਾਤ ਜਿਹੜੀ ਆ ਉਹ ਚੱਲ ਪੈਂਦੀ ਹੈ। ਸੋ ਅਸੀਂ ਇਸ ਵਿਸ਼ੇ ਦੇ ਉੱਪਰ ਕੋਈ ਵੀ ਗੱਲਬਾਤ ਕਰਨ ਤੋਂ ਇਸ ਕਰਕੇ ਗੁਰੇਜ਼ ਕਰ ਰਹੇ ਸੀ ਕਿ ਇਹ ਸਾਡੇ ਬਹਿਸ ਕਰਨ ਦਾ ਜਾਂ ਕੋਈ ਇਹਦੇ ਤੇ ਸਪਸ਼ਟੀਕਰਨ ਦੇਣ ਦਾ ਇਹ ਸਾਡਾ ਵਿਸ਼ਾ ਹੈ ਹੀ ਨਹੀਂ। ਇਸ ਕਰਕੇ ਜਿਹੜਾ ਆਪਾਂ ਇਹਦੇ ਉੱਪਰ ਕੋਈ ਵੀ ਗੱਲਬਾਤ ਜਾਂ ਕੋਈ ਵੀ ਵਿਚਾਰ ਸਾਂਝੀ ਨਹੀਂ ਸੀ ਕੀਤੀ। ਪਰ ਬਹੁਤ ਸਾਰੇ ਗੁਰਸਿੱਖ ਜਿਹੜੇ ਆ ਉਹ ਆਪੋ ਆਪਣੇ ਤਰੀਕੇ ਦੇ ਨਾਲ ਆਪੋ ਆਪਣਾ ਪ੍ਰਤੀਕਰਮ ਸਾਂਝਾ ਕਰ ਰਹੇ ਆ। ਪਰ ਅੱਜ ਕੁਝ ਕੁ ਗੁਰਸਿੱਖਾਂ ਨੇ ਮੈਨੂੰ ਕੁਝ ਕੁ ਵੀਡੀਓਜ਼ ਭੇਜੀਆਂ ਆ ਜਿਹੜੀਆਂ ਦਮਦਮੀ ਟਕਸਾਲ ਨੂੰ ਨਿਸ਼ਾਨਾ ਬਣਾ ਰਹੀਆਂ, ਤੇ ਉਹਨਾਂ ਵੀਡੀਓਜ਼ ਦੇ ਵਿੱਚ ਕੋਈ ਦੂਜੇ ਮੱਤ ਦੇ ਲੋਕ ਜਾਂ ਕੋਈ ਕੰਗਨਾ ਰਣੌਤ ਦੇ ਸਪੋਰਟਰ ਨਹੀਂ ਆ, ਸਿਰਫ ਤੇ ਸਿਰਫ ਉਹ ਲੋਕ ਹੈ ਜਿਹੜੇ ਆਪਣੇ ਆਪ ਨੂੰ ਦਮਦਮੀ ਟਕਸਾਲ ਕਹਾਉਂਦੇ ਆ। ਸੋ ਮੈਂ ਥੋੜਾ ਜਿਹਾ ਇੱਥੇ ਸਪਸ਼ਟ ਪਹਿਲਾਂ ਕਰਦਾ ਜਾਵਾਂ। ਧੰਨ ਗੁਰੂ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕੇਵਲ ਤੇ ਕੇਵਲ ਇੱਕੋ ਹੀ ਦਮਦਮੀ ਟਕਸਾਲ ਦੀ ਸਥਾਪਨਾ ਕੀਤੀ ਹੈ ਤੇ ਉਹ ਦਮਦਮੀ ਟਕਸਾਲ ਜਥਾ ਭਿੰਡਰਾਂ ਮਹਿਤਾ ਅੱਜ ਵੀ ਸਤਿਗੁਰੂ ਗੁਰੂ ਕਲਗੀਧਰ ਪਿਤਾ ਮਹਾਰਾਜ ਦੇ ਦਰਸਾਏ ਹੋਏ ਮਾਰਗ ਤੇ ਚੱਲਦਿਆਂ ਹੋਇਆਂ ਵਿਦਿਆਰਥੀਆਂ ਨੂੰ ਵਿੱਦਿਆ ਪੜ੍ਹਾਉਣੀ, ਅੰਮ੍ਰਿਤ ਸੰਚਾਰ ਕਰਨਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸ਼ੁੱਧ ਸੰਥਿਆ ਕਰਾਉਣੀ, ਅਰਥਬੋਧ ਕਰਾਉਣੇ ਤੇ ਨਾਲ ਦੀ ਨਾਲ ਇਤਿਹਾਸਕ ਗ੍ਰੰਥਾਂ ਦੀ ਵਿੱਦਿਆ ਜਿਹੜੀ ਹੈ ਉਹ ਵਿਦਿਆਰਥੀਆਂ ਨੂੰ ਦੇ ਕੇ ਸਿੰਘ ਸਾਹਿਬਾਨ, ਗ੍ਰੰਥੀ ਸਿੰਘ ਸਾਹਿਬਾਨ, ਗਿਆਨੀ ਸਿੰਘ ਸਾਹਿਬਾਨ ਪੰਥ ਤੇ ਕੌਮ ਦੀ ਝੋਲੀ ਪਾ ਦੇਣੇ। ਜਿੰਨੇ ਵੀ ਵਿਦਿਆਰਥੀ, ਜਿੰਨੇ ਵੀ ਗਿਆਨੀ ਸਿੰਘ ਜਾਂ ਜਿੰਨੇ ਵੀ ਸਿੰਘ ਸਾਹਿਬਾਨ ਦਮਦਮੀ ਟਕਸਾਲ ਤੋਂ ਵਿੱਦਿਆ ਲੈ ਕੇ ਸੰਸਾਰ 'ਚ ਵਿਚਰਦੇ ਆ, ਉਹਨਾਂ ਦੇ ਉੱਪਰ ਭਾਈ ਕੋਈ ਕੰਡੀਸ਼ਨ ਨਹੀਂ ਹੁੰਦੀ ਵੀ ਤੁਸੀਂ ਭਾਈ ਇਹ ਸਾਰੀ ਵਿੱਦਿਆ ਲੈਣ ਤੋਂ ਬਾਅਦ ਸਾਨੂੰ ਇਸ ਵਿੱਦਿਆ ਦੇ ਮੁੱਲ ਵਜੋਂ ਕੋਈ ਕਮਾਈ ਕਰਕੇ ਮਾਇਆ ਦੇਣੀ ਹੈ, ਜਾਂ ਜੇਕਰ ਤੁਸੀਂ ਕਿਸੇ ਉੱਚੇ ਅਹੁਦੇ ਤੇ ਬੈਠ ਜਾਂਦੇ ਹੋ, ਕਿਸੇ ਗੁਰਦੁਆਰਾ ਸਾਹਿਬਾਨ ਜਾਂ ਕਿਸੇ ਸਥਾਨ ਤੇ ਤੁਹਾਨੂੰ ਸੇਵਾ ਮਿਲ ਜਾਂਦੀ ਹੈ ਤੇ ਉਹ ਮਾਇਆ ਤੁਸੀਂ ਸਾਨੂੰ ਦੇਣੀ ਹੈ। ਸੋ ਦਮਦਮੀ ਟਕਸਾਲ ਨਿਰਸਵਾਰਥ ਹੋ ਕਰਕੇ ਸਤਿਗੁਰੂ ਮਹਾਰਾਜ ਜੀ ਦੀ ਗੁਰਬਾਣੀ ਦੇ ਸਿਧਾਂਤ ਨੂੰ, ਗੁਰੂ ਕਲਗੀਧਰ ਪਿਤਾ ਮਹਾਰਾਜ ਜੀ ਦਰਸਾਈ ਹੋਈ ਮਰਿਆਦਾ ਨੂੰ ਉਹ ਜਿਉਂ ਦੀ ਤਿਉਂ ਸੰਗਤਾਂ ਵਿੱਚ ਵਰਤਾ ਰਹੀ ਹੈ ਤੇ ਉਹਦੇ ਇਵਜ਼ ਦੇ ਵਜੋਂ ਸੰਗਤਾਂ ਤੋਂ ਕਦੇ ਕੋਈ ਮੁੱਲ, ਕੋਈ ਡਿਮਾਂਡ ਨਹੀਂ ਕੀਤੀ ਗਈ। ਅਦਾਰੇ ਚਲਾਉਣ ਵਾਸਤੇ ਮਾਇਆ ਦੀ ਲੋੜ ਪੈਂਦੀ ਹੈ ਜਾਂ ਕਾਰਜ ਚਲਾਉਣ ਵਾਸਤੇ ਮਾਇਆ ਦੀ ਲੋੜ ਪੈਂਦੀ ਹੈ ਤੇ ਉਹਦੇ ਵਾਸਤੇ ਦਮਦਮੀ ਟਕਸਾਲ ਨੂੰ ਪਿਆਰ ਕਰਨ ਵਾਲੇ ਜਿਹੜੇ ਲੋਕ ਹੈ ਉਹ ਆਪਣੀ ਮਨਮਰਜ਼ੀ ਦੇ ਨਾਲ ਕੋਈ ਸੇਵਾ ਕਰ ਦਿੰਦੇ ਹੈ ਤੇ ਉਹਨਾਂ ਦੀ ਖੁਸ਼ੀ ਹੈ, ਪਰ ਦਮਦਮੀ ਟਕਸਾਲ ਨੇ ਕਦੇ ਵੀ ਕੋਈ ਗੋਲਕ, ਕੋਈ ਡੱਬਾ ਜਾਂ ਕਦੇ ਕੋਈ ਐਸੀ ਅਪੀਲ ਨਹੀਂ ਕੀਤੀ ਕਿ ਸਾਨੂੰ ਮਾਇਆ ਦੀ ਲੋੜ ਹੈ ਤੇ ਇਸ ਕਰਕੇ ਸਾਨੂੰ ਮਾਇਆ ਦਿੱਤੀ ਜਾਵੇ। ਭਾਵੇਂ ਕਿ ਸਥਾਨਕ ਜਿਹੜੇ ਗੁਰੂ ਸਾਹਿਬ ਜੀ ਦੇ ਸਿਧਾਂਤਾਂ ਤੇ ਪਹਿਰਾ ਦਿੰਦਿਆਂ ਹੋਇਆਂ ਕੁਝ ਇੱਕ ਕਾਰ ਸੇਵਾਵਾਂ ਵੀ ਚੱਲ ਰਹੀਆਂ ਇਸ ਵਕਤ ਦਮਦਮੀ ਟਕਸਾਲ ਜਥਾ ਭਿੰਡਰਾਂ ਮਹਿਤਾ ਵੱਲੋਂ, ਸੋ ਉਹਨਾਂ ਵਾਸਤੇ ਵੀ ਮਹਾਂਪੁਰਸ਼ਾਂ ਵੱਲੋਂ ਹਮੇਸ਼ਾ ਜਿਹੜੇ ਦਮਦਮੀ ਟਕਸਾਲ ਦੇ ਵਿਦਿਆਰਥੀ ਸਿੰਘ ਹੈ ਜਾਂ ਦਮਦਮੀ ਟਕਸਾਲ ਨੂੰ ਪਿਆਰ ਕਰਨ ਵਾਲੇ ਆ, ਉਹਨਾਂ ਨੂੰ ਜਾਣਕਾਰੀ ਦਿੱਤੀ ਜਾਂਦੀ ਆ ਵੀ ਭਾਈ ਆਪਾਂ ਆਹ ਕਾਰਜ ਕਰ ਰਹੇ ਆ, ਕਿਸੇ ਤੇ ਵੀ ਕੋਈ ਕੰਡੀਸ਼ਨ ਨਹੀਂ ਲਾਈ ਜਾਂਦੀ ਵੀ ਤੁਸੀਂ ਸਾਨੂੰ ਪੈਸੇ ਦੇਣੇ ਆ, ਸਾਨੂੰ ਮਾਇਆ ਦੇਣੀ ਆ, ਜਾਂ ਤੁਸੀਂ ਸਾਡੇ ਤੋਂ ਪੜ੍ਹੇ ਆ ਤੇ ਅੱਜ ਤੁਸੀਂ ਕਿਸੇ ਅਹੁਦੇ ਤੇ ਬੈਠੇ ਆ ਤੇ ਉਹਦੇ ਇਵਜ਼ ਦੇ ਵਜੋਂ ਤੁਸੀਂ ਸਾਨੂੰ ਜਥਾ ਭਿੰਡਰਾਂ ਮਹਿਤਾ ਨੂੰ ਕੁਝ ਦਿਓ। ਸੋ ਇਹ ਕੇਵਲ ਤੇ ਇੱਕ ਸੂਖਮ ਜਿਹੀ ਜਾਣਕਾਰੀ ਮੈਂ ਤੁਹਾਡੇ ਨਾਲ ਪਹਿਲਾਂ ਸਾਂਝੀ ਕਰਨੀ ਚਾਹੁੰਦਾ ਸੀ। ਸੋ ਦਮਦਮੀ ਟਕਸਾਲ ਕੇਵਲ ਤੇ ਕੇਵਲ ਇੱਕੋ ਹੀ ਹੈ ਗੁਰੂ ਕਲਗੀਧਰ ਪਿਤਾ ਮਹਾਰਾਜ ਵੱਲੋਂ ਸਥਾਪਿਤ ਕੀਤੀ ਹੋਈ, ਜਿਹੜੀ ਇਸ ਵਕਤ ਦਮਦਮੀ ਟਕਸਾਲ ਜਥਾ ਭਿੰਡਰਾਂ ਮਹਿਤਾ ਸੰਸਾਰ ਵਿੱਚ ਸਤਿਗੁਰੂ ਮਹਾਰਾਜ ਜੀ ਦੀ ਉਹ ਦਿੱਤੀ ਹੋਈ ਸਿੱਖਿਆ ਦਾ ਪ੍ਰਚਾਰ ਕਰ ਰਹੀ ਹੈ। ਤੇ ਅੱਜ ਇਹ ਰੌਲਾ ਪਾਇਆ ਜਾ ਰਿਹਾ ਦਮਦਮੀ ਟਕਸਾਲ ਦੇ ਮਹਾਂਪੁਰਸ਼ਾਂ ਨੂੰ ਨਾਂ ਲਏ ਤੋਂ ਬਗੈਰ, ਉਹ ਝੂਠੇ ਟਕਸਾਲੀ ਜਿਨ੍ਹਾਂ ਨੇ ਕਦੇ ਦਮਦਮੀ ਟਕਸਾਲ ਦਾ ਭਲਾ ਨਹੀਂ ਸੋਚਿਆ, ਜਿਨ੍ਹਾਂ ਨੇ ਕਦੇ ਦਮਦਮੀ ਟਕਸਾਲ ਮਹਿਤੇ ਜਾ ਕੇ ਮਹਾਂਪੁਰਸ਼ਾਂ ਨਾਲ ਕੋਈ ਵਿਚਾਰ ਨਹੀਂ ਕੀਤੀ, ਕੋਈ ਗੱਲ ਨਹੀਂ ਕੀਤੀ, ਕੋਈ ਪੰਥ ਦਾ ਦਰਦ ਸਾਂਝਾ ਨਹੀਂ ਕੀਤਾ, ਕੇਵਲ ਤੇ ਕੇਵਲ ਇੱਕੋ ਹੀ ਨਿਸ਼ਾਨਾ ਵੀ ਅਸੀਂ ਇਹਨਾਂ ਨੂੰ ਮੁਖੀ ਨਹੀਂ ਮੰਨਦੇ ਤੇ ਅਸੀਂ ਦਮਦਮੀ ਟਕਸਾਲ ਆਪਣੀ ਵੱਖਰੀ ਬਣਾ ਲੈਣੀ ਹੈ। ਤੇ ਉਹਨਾਂ ਵਰਗੇ ਕਈਆਂ ਨੇ ਆਪੋ ਆਪਣੀਆਂ ਵੱਖਰੀਆਂ ਟਕਸਾਲਾਂ ਖੋਲ੍ਹ ਲਈਆਂ, ਜਿਨ੍ਹਾਂ ਨੂੰ ਕਦੇ ਵੀ ਮਹਾਂਪੁਰਸ਼ਾਂ ਨੇ ਭੰਡਿਆ ਨਹੀਂ, ਕਦੇ ਵੀ ਦਮਦਮੀ ਟਕਸਾਲ ਵੱਲੋਂ ਉਹਨਾਂ ਨੂੰ ਇਹ ਨਹੀਂ ਕਿਹਾ ਗਿਆ ਕਿ ਭਾਈ ਇਹ ਸਿੱਖ ਨਹੀਂ ਹੈਗੇ ਜਾਂ ਇਹ ਟਕਸਾਲ ਦੇ ਨਾਲ ਸੰਬੰਧ ਨਹੀਂ ਰੱਖਦੇ। ਉਹ ਜੋ ਮਰਜ਼ੀ ਕੂੜ ਪ੍ਰਚਾਰ ਕਰੀ ਜਾਣ, ਪਰ ਉਹਨਾਂ ਦੇ ਵਿਰੁੱਧ ਕਦੇ ਵੀ ਕੋਈ ਵੀ ਬਿਆਨ ਜਾਂ ਕੋਈ ਵੀ ਗੱਲ ਜਿਹੜੀ ਹੈ ਉਹ ਜਥੇ ਦੇ ਸਿੰਘਾਂ ਵੱਲੋਂ ਜਾਂ ਮਹਾਂਪੁਰਸ਼ਾਂ ਵੱਲੋਂ ਕਦੇ ਵੀ ਨਹੀਂ ਕੀਤੀ ਗਈ। ਪਰ ਹਰ ਵਾਰ ਜਦੋਂ ਕੋਈ ਵੀ ਮੁੱਦਾ ਪੰਥ ਵਿੱਚ ਪੈਦਾ ਹੁੰਦਾ, ਤੇ ਇਹ ਆਪੋ ਬਣੀਆਂ ਟਕਸਾਲਾਂ, ਕੋਈ ਕਿਤੇ ਪੁਰੇ ਵਾਲੀ, ਕੋਈ ਕਿਸੇ ਸਥਾਨ ਵਾਲੀ, ਕੋਈ ਕਿਤੇ ਵਾਲੀ, ਤੇ ਵਿਦੇਸ਼ਾਂ 'ਚ ਵੀ ਇਹ ਕੰਮ ਚੱਲ ਪਿਆ। ਵੱਖੋ ਵੱਖਰੇ ਸ਼ਹਿਰਾਂ ਦੇ ਨਾਂ ਤੇ ਟਕਸਾਲਾਂ ਬਣ ਗਈਆਂ, ਵੱਖੋ ਵੱਖਰੇ ਦੇਸ਼ਾਂ ਦੇ ਨਾਂ ਤੇ ਟਕਸਾਲਾਂ ਬਣ ਗਈਆਂ, ਵੱਖੋ ਵੱਖਰੇ ਥਾਵਾਂ ਦੇ ਨਾਂ ਤੇ ਟਕਸਾਲਾਂ ਬਣ ਗਈਆਂ। ਤੇ ਉਹ ਸਾਰੇ ਦੇ ਸਾਰੇ ਵਿਦਿਆਰਥੀ ਜਾਂ ਸਾਰੇ ਦੇ ਸਾਰੇ ਟਕਸਾਲ ਕਹਾਉਣ ਵਾਲੇ ਟਕਸਾਲੀ ਕਿਤੇ ਨਾ ਕਿਤੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਨੂੰ ਸਮਰਪਿਤ ਆ ਤੇ ਇਸ ਗੱਲ ਦਾ ਦਾਅਵਾ ਵੀ ਕਰਦੇ ਆ ਵੀ ਅਸੀਂ ਸੰਤਾਂ ਮਹਾਂਪੁਰਸ਼ਾਂ ਨੂੰ ਆਦਰ ਸਤਿਕਾਰ ਦਿੰਦੇ ਆ, ਸੰਤਾਂ ਦੀ ਸੋਚ ਤੇ ਪਹਿਰਾ ਦਿੰਦੇ ਆ, ਜੋ ਸੰਤਾਂ ਨੇ ਕਿਹਾ ਸੀ ਅਸੀਂ ਉਹ ਕਰਕੇ ਦਿਖਾਲਣਾ ਸੰਸਾਰ ਦੇ ਵਿੱਚ। ਅਸੀਂ ਸਤਿਗੁਰੂ ਮਹਾਰਾਜ ਜੀ ਦੀ ਉਸ ਚਲਾਈ ਹੋਈ ਟਕਸਾਲ ਦੇ ਚੌਦ੍ਹਵੇਂ ਮੁਖੀ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੇ ਅਸੀਂ ਉਪਾਸ਼ਕ ਹਾਂ ਜੀ, ਅਸੀਂ ਉਹਨਾਂ ਨੂੰ ਮੰਨਣ ਵਾਲੇ ਹਾਂ। ਪਰ ਦੂਸਰਾ ਪਾਸਾ ਇਹ ਆ ਕਿ ਦਮਦਮੀ ਟਕਸਾਲ ਦੇ ਟੋਟੇ ਕਰਨ ਵਾਲੇ ਵੀ ਉਹੀ ਲੋਕ ਨੇ ਜਿਨ੍ਹਾਂ ਨੇ ਆਪਣੀ ਇਸ ਸਰਮੌਰ ਜਥੇਬੰਦੀ ਨੂੰ ਆਪੋ ਆਪਣੇ ਸਵਾਰਥ ਵਾਸਤੇ ਆਪੋ ਆਪਣੀ ਟਕਸਾਲ ਬਣਾ ਲਿਆ। ਤੇ ਕੀਤਾ ਕੀ ਜਾਂਦਾ ਹੈ ਕਿ ਅੱਜ ਉਸ ਕੰਗਨਾ ਰਣੌਤ, ਜਿਹਦਾ ਕੋਈ ਸੰਸਾਰ ਦੇ ਵਿੱਚ ਅਸਤਿਤਵ ਨਹੀਂ ਹੈਗਾ, ਨਾ ਕੋਈ ਉਹ ਐਸੀ ਇੱਕ ਬਹੁਤ ਵੱਡੀ ਲੀਡਰ ਹੈ, ਨਾ ਕੋਈ ਐਸੀ ਉਹ ਬਹੁਤ ਵੱਡੀ ਸੰਪਰਦਾ ਹੈ ਕਿ ਜਿਹੜੀ ਸੰਤਾਂ ਮਹਾਂਪੁਰਸ਼ਾਂ ਦੇ ਕਿਰਦਾਰ ਨੂੰ ਨੀਵਾਂ ਦਿਖਾ ਦੇਗੀ ਜਾਂ ਉਹਦੇ ਕਹਿਣ ਦੇ ਨਾਲ ਸੰਤਾਂ ਮਹਾਂਪੁਰਸ਼ਾਂ ਦੀ ਕੀਤੀ ਹੋਈ ਕਮਾਈ ਫਿੱਕੀ ਪੈ ਜਾਣੀ ਹੈ। ਨਾ ਤਿੰਨਾਂ ਨਾ ਤੇਰਾਂ, ਉਹ ਕਿਸੇ ਦੀ ਗਿਣਤੀ 'ਚ ਨਹੀਂ ਆਉਂਦੀ। ਪਰ ਸਾਡੇ ਆਪੋ ਬਣੇ ਟਕਸਾਲੀਆਂ ਨੇ ਦਿਨ ਰਾਤ ਉਹਦੀ ਫਿਲਮ ਦੀ ਮਸ਼ਹੂਰੀ ਕਰਨ ਤੇ ਲੱਕ ਬੱਧਾ ਹੋਇਆ। ਕੰਗਨਾ ਰਣੌਤ ਦੇ ਸਪੋਰਟਰ ਭਾਵੇਂ ਨਾ ਬੋਲਣ, ਪਰ ਦਮਦਮੀ ਟਕਸਾਲ ਜਥਾ ਭਿੰਡਰਾਂ ਮਹਿਤਾ ਨੂੰ ਭੰਡਣ ਵਾਲੇ ਦਿਨ ਰਾਤ ਲੱਕ ਬੰਨ੍ਹ ਕੇ ਲੱਗੇ ਹੋਏ ਆ। ਅਸੀਂ ਜੀ ਫਿਲਮ ਨਹੀਂ ਚੱਲਣ ਦੇਣੀ, ਅਸੀਂ ਜੀ ਫਿਲਮ ਬੈਨ ਕਰ ਦੇਣੀ ਹੈ ਜੀ, ਅਸੀਂ ਇਹ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ। ਤੇ ਅੱਜ ਇੱਕ ਹੋਰ ਉੱਠ ਕੇ ਬੋਲਿਆ ਹੈ ਕਿ ਜਿਹੜੇ ਬੁੱਕਲਾਂ ਮਾਰ ਕੇ ਬੈਠੇ ਹੋਏ ਆ, ਦਮਦਮੀ ਟਕਸਾਲ ਦੇ ਮੁਖੀ ਕਹਾਉਂਦੇ ਆ, ਜਿਹੜੇ ਸੰਤਾਂ ਦੇ ਵਾਰਸ ਬਣਦੇ ਆ, ਇਹ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ, ਅਸੀਂ ਕਿਉਂ ਬੋਲੀਏ? ਭਾਈ ਤੈਨੂੰ ਕਿਹਨੇ ਕਿਹਾ ਬੋਲਣ ਲਈ? ਕਿਹਨੇ ਤੈਨੂੰ ਫਤਵਾ ਜਾਰੀ ਕੀਤਾ ਵੀ ਤੂੰ ਮੂਹਰੇ ਹੋ ਕੇ ਤੇ ਇਸ ਗੱਲ ਤੇ ਵਿਚਾਰ ਦੇ? ਜਾਂ ਜਿਹੜੀ ਟਕਸਾਲ ਦਾ ਤੂੰ ਮੁਖੀ ਬਣਿਆ ਬੈਠਾ, ਤੈਨੂੰ ਕਿਹਨੇ ਇਸ ਗੱਲ ਦੀ ਮਾਨਤਾ ਦਿੱਤੀ ਹੈ ਵੀ ਤੂੰ ਆਪਣੀ ਟਕਸਾਲ ਵੱਖਰੀ ਚਲਾ ਲੈ? ਗੁਰੂ ਕਲਗੀਧਰ ਪਿਤਾ ਮਹਾਰਾਜ ਜੇ ਚਾਹੁੰਦੇ ਤੇ ਇੱਕ ਤੋਂ ਅਨੇਕਾਂ ਟਕਸਾਲਾਂ ਜਿੰਨੀਆਂ ਮਰਜ਼ੀ ਤੋਰ ਦਿੰਦੇ। ਸਤਿਗੁਰੂ ਮਹਾਰਾਜ ਜੀ ਨੂੰ ਨਹੀਂ ਸੀ ਪਤਾ ਕਿ ਭਾਈ ਬਹੁਤੀਆਂ ਟਕਸਾਲਾਂ ਦੀ ਲੋੜ ਪੈਣੀ ਆ। ਸਤਿਗੁਰੂ ਮਹਾਰਾਜ ਜੀ ਨੇ ਕੇਵਲ ਤੇ ਕੇਵਲ ਇੱਕੋ ਹੀ ਦਮਦਮੀ ਟਕਸਾਲ ਚਲਾਈ ਹੈ, ਜਿਹੜੀ ਜਥਾ ਭਿੰਡਰਾਂ ਮਹਿਤਾ ਦੇ ਰੂਪ ਦੇ ਵਿੱਚ ਅੱਜ ਵੀ ਸੇਵਾ ਕਰ ਰਹੀ ਹੈ। ਉਸ ਟਕਸਾਲ ਤੋਂ ਕਿਣਕਾ ਮਾਤਰ ਵਿਦਿਆ ਲੈ ਕੇ ਵਿਦਿਆਰਥੀਆਂ ਨੇ ਆਪਣੇ ਲੋਭ ਲਾਲਚ ਦੇ ਤੌਰ ਤੇ ਵੱਖੋ ਵੱਖਰੀਆਂ ਟਕਸਾਲਾਂ ਆਪੋ ਬਣਾ ਲਈਆਂ, ਆਪੋ ਆਪਣੇ ਜਥੇ ਬਣਾ ਲਏ ਤੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੀ ਤਸਵੀਰ ਲਾ ਕੇ ਉਹਨਾਂ ਦੇ ਨਾਂ ਦੀ ਕਮਾਈ ਖਾ ਰਹੇ ਆ।
ਤੇ ਇਸ ਗੱਲ ਨੂੰ ਕੋਈ ਵੀ ਕਿਤੇ ਵੀ ਮੇਰਾ ਵੀਰ, ਕੋਈ ਵੀ ਸਾਡਾ ਗੁਰਸਿੱਖ ਸਾਹਮਣੇ ਆ ਕੇ ਕੈਮਰੇ ਤੇ ਸਾਂਝੀ ਕਰੇ ਵੀ ਜੇਕਰ ਅਸੀਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੀ ਫੋਟੋ ਲਾ ਕੇ ਦਮਦਮੀ ਟਕਸਾਲ ਦਾ ਨਾਂ ਵਰਤ ਕੇ ਅਸੀਂ ਸਮਾਗਮ ਕਰਦੇ ਹਾਂ, ਅਸੀਂ ਪ੍ਰੋਗਰਾਮ ਕਰਦੇ ਹਾਂ ਤੇ ਉਹਦੇ ਵਿੱਚੋਂ ਇਕੱਠੀ ਕੀਤੀ ਹੋਈ ਮਾਇਆ ਅਸੀਂ ਮਹਿਤੇ ਭੇਜਦੇ ਹਾਂ। ਭਾਈ ਸਾਰਾ ਕੁਝ ਤੇ ਅਸੀਂ ਆਪਣੇ ਆਪਣੀਆਂ ਸੰਸਥਾਵਾਂ ਚਲਾਉਣ ਲਈ ਕਰ ਰਹੇ ਹਾਂ। ਆਪੋ ਆਪਣੇ ਅਸੀਂ ਸਕੂਲ ਖੋਲ੍ਹ ਲਏ, ਆਪੋ ਆਪਣੇ ਅਸੀਂ ਅਦਾਰੇ ਖੋਲ੍ਹ ਲਏ, ਆਪੋ ਆਪਣੀ ਅਸੀਂ ਕਮਾਈ ਦੇ ਢੰਗ ਬਣਾ ਲਏ ਤੇ ਨਾਂ ਵਰਤ ਰਹੇ ਹਾਂ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਤੇ ਦਮਦਮੀ ਟਕਸਾਲ ਦਾ। ਤੇ ਸਭ ਤੋਂ ਵੱਧ ਕੇ ਉਸੇ ਹੀ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੀ ਜਗ੍ਹਾ ਤੇ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ ਜੋ ਨਿਮਰਤਾ ਦੇ ਪੁੰਜ ਬਣ ਕੇ ਦਿਨ ਰਾਤ ਲੱਕ ਬੰਨ੍ਹ ਕੇ ਕੌਮ ਦੀ ਸੇਵਾ ਵਿੱਚ ਲੱਗੇ ਹੋਏ ਆ ਤੇ ਅਸੀਂ ਉਹਨਾਂ ਨੂੰ ਭੰਡਣ ਦਾ ਕੋਈ ਮੌਕਾ ਨਹੀਂ ਛੱਡ ਰਹੇ। ਹਰ ਗੱਲ ਤੇ ਉੱਤੇ ਤਰਕ, ਹਰ ਗੱਲ ਦੇ ਉੱਤੇ ਸਵਾਲ, ਹਰ ਕੀਤੇ ਹੋਏ ਬਚਨ ਦੇ ਉੱਪਰ ਪੁੱਠੀਆਂ ਸਿੱਧੀਆਂ ਗੱਲਾਂ ਜੋੜ ਤੋੜ ਕਰਨ ਦਾ ਸਾਡਾ ਲੱਕ ਬੱਧਾ ਹੋਇਆ, ਸਾਡਾ ਜ਼ੋਰ ਲੱਗਾ ਹੋਇਆ। ਤੇ ਫੇਰ ਅਸੀਂ ਇਹ ਗੱਲ ਕਹਿ ਰਹੇ ਹਾਂ ਜੀ ਟਕਸਾਲ ਦਾ ਅਕਸ ਖਰਾਬ ਹੋ ਰਿਹਾ ਜੀ, ਟਕਸਾਲ ਦੀ ਜਿਹੜੀ ਹੈ ਬਣੀ ਹੋਈ ਇੱਜ਼ਤ ਸੰਸਾਰ ਵਿੱਚ ਧੁੰਦਲੀ ਹੋ ਰਹੀ ਹੈ। ਉਸ ਇੱਜ਼ਤ ਨੂੰ ਖਤਰਾ ਕੰਗਣਾ ਰਣੌਤ ਦੀ ਫਿਲਮ ਨਹੀਂ ਹੈ ਭਾਈ, ਉਸ ਇੱਜ਼ਤ ਨੂੰ ਖਤਰਾ ਉਹ ਆਪੋ ਬਣੇ ਟਕਸਾਲੀ ਨੇ ਜਿਹੜੀਆਂ ਝੂਠੀਆਂ ਟਕਸਾਲਾਂ ਚਲਾ ਕੇ ਸੰਤ ਬਾਬਾ ਜਰਨੈਲ ਸਿੰਘ ਜੀ ਦੇ ਨਾਂ ਤੇ ਆਪੋ ਆਪਣੇ ਧੰਦੇ ਚਲਾ ਰਹੇ ਆ। ਮਾਇਆ ਇਕੱਠੀ ਕਰਨ ਦੇ ਜਿਹੜੇ ਲੋਕ ਭਲਾਈ ਦੇ ਕੇਂਦਰ ਬਣਾ ਲਏ ਆ, ਸਕੂਲ ਬਣਾ ਲਏ ਆ ਜਾਂ ਸੰਸਥਾਵਾਂ ਬਣਾ ਲਈਆਂ ਵੀ ਕਿਸੇ ਨੂੰ ਚਾਰ ਕਿਲੋ ਕਣਕ ਦੇਤੀ, ਕਿਸੇ ਨੂੰ ਦਾਲ ਮਸਾਲਾ ਦੇਤਾ ਤੇ ਨਾਮ ਵਰਤਿਆ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਦਾ ਤੇ ਟਕਸਾਲ ਦਾ ਕਿ ਜੀ ਅਸੀਂ ਇਹ ਕੰਮ ਕਰ ਰਹੇ ਹਾਂ। ਇਸ ਗੱਲ ਵਿੱਚ ਕਹਿਣ ਤੋਂ ਮੈਨੂੰ ਕੋਈ ਗੁਰੇਜ਼ ਨਹੀਂ ਹੈ। ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਨੇ ਕਦੇ ਕਿਸੇ ਤੇ ਤਰਕ ਨਹੀਂ ਕੀਤਾ ਤੇ ਅੱਜ ਵੀ ਉਹਨਾਂ ਵੱਲੋਂ ਮੈਨੂੰ ਕੋਈ ਆਗਿਆ ਨਹੀਂ ਕਿ ਮੈਂ ਦਮਦਮੀ ਟਕਸਾਲ ਜਥਾ ਭਿੰਡਰਾਂ ਮਹਿਤਾ ਦਾ ਬੁਲਾਰਾ ਬਣ ਕੇ ਕੋਈ ਜਵਾਬ ਦਿਆਂ ਜਾਂ ਉਹਨਾਂ ਦਾ ਪੱਖ ਤੁਹਾਡੇ ਸਾਹਮਣੇ ਰੱਖਾਂ। ਪਰ ਦਮਦਮੀ ਟਕਸਾਲ ਨੇ ਜੋ ਕੁਝ ਮੈਨੂੰ ਦਿੱਤਾ ਹੈ, ਜੋ ਆਦਰ, ਜੋ ਸਤਿਕਾਰ ਦਮਦਮੀ ਟਕਸਾਲ ਦੇ ਕਰਕੇ ਵਿਦੇਸ਼ਾਂ ਦੀ ਧਰਤੀ ਤੇ ਸਾਨੂੰ ਮਿਲਿਆ ਤੇ ਮਹਾਂਪੁਰਸ਼ਾਂ ਨੇ ਹਮੇਸ਼ਾ ਸਿਰ ਤੇ ਹੱਥ ਰੱਖ ਕੇ ਇਹ ਗੱਲ ਕਹੀ ਕਿ ਚੜ੍ਹਦੀ ਕਲਾ ਦੇ ਨਾਲ ਜਿੰਨਾ ਹੋ ਸਕਦਾ ਗੁਰੂ ਕੀ ਸਿੱਖੀ ਦਾ ਪ੍ਰਚਾਰ ਕਰੋ। ਉਸ ਪ੍ਰਚਾਰ ਨੂੰ, ਉਸ ਸੇਵਾ ਨੂੰ, ਉਸ ਪਿਆਰ ਨੂੰ ਮੁੱਖ ਰੱਖਦਿਆਂ ਹੋਇਆਂ ਆਪਣੇ ਮਨ ਦਾ ਵਲਵਲਾ ਅੱਜ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਸੀ। ਭਾਈ ਕੰਗਣਾ ਰਣੌਤ ਦੀ ਫਿਲਮ ਜੇਕਰ ਸੰਤਾਂ ਨੂੰ ਨੈਗੇਟਿਵ ਕਿਰਦਾਰ 'ਚ ਦਿਖਾ ਰਹੀ ਹੈ ਜਾਂ ਸੰਤਾਂ ਨੂੰ ਅੱਤਵਾਦੀ ਕਹਿ ਰਹੀ ਹੈ ਤੇ ਕੰਗਣਾ ਰਣੌਤ ਦੇ ਕਹਿਣ ਨਾਲ ਕੀ ਸੰਤਾਂ ਦੀ ਸ਼ਖਸੀਅਤ ਧੁੰਦਲੀ ਹੋ ਜਾਣੀ? ਜਿੱਥੇ ਭਾਰਤ ਦੀ ਸਾਰੀ ਹਕੂਮਤ ਦਾ ਜ਼ੋਰ ਲੱਗ ਗਿਆ, ਤੋਪਾਂ ਟੈਂਕਾਂ ਦੇ ਨਾਲ ਦਰਬਾਰ ਸਾਹਿਬ ਤੇ ਹਮਲਾ ਕਰ ਦਿੱਤਾ ਗਿਆ, ਸੰਤਾਂ ਨੂੰ ਹਰ ਵਾਰ ਜਿਹੜਾ ਉਹ ਨਿੰਦਿਆ ਦਾ ਪਾਤਰ ਬਣਾ ਕੇ ਸੰਸਾਰ ਵਿੱਚ ਪੇਸ਼ ਕਰਨ ਦਾ ਯਤਨ ਸਰਕਾਰ ਨੇ ਕਰ ਲਿਆ ਤੇ ਉਸ ਸਰਕਾਰ ਦੀ ਪੁਸ਼ਤ ਪਨਾਹੀ ਵਿਦੇਸ਼ਾਂ ਦੀ ਸਰਕਾਰ, ਇੱਥੋਂ ਤੱਕ ਇੰਗਲੈਂਡ ਦੀ ਥੈਚਰ ਗਵਰਨਮੈਂਟ ਤੇ ਰੂਸ ਵਰਗੇ ਦੂਸਰੇ ਤੀਸਰੇ ਮੁਲਕਾਂ ਨੇ ਪਿੱਛੋਂ ਸਪੋਰਟ ਕੀਤੀ, ਉਹਨਾਂ ਦੀ ਬਾਹ ਪੇਸ਼ ਨਹੀਂ ਚੱਲੀ ਤੇ ਕੀ ਕੰਗਣਾ ਦੀ ਇੱਕ ਛੋਟੀ ਜਿਹੀ ਫਿਲਮ ਸੰਤਾਂ ਦਾ ਕਿਰਦਾਰ ਧੁੰਦਲਾ ਕਰ ਦੇਗੀ?
ਥੋੜਾ ਜਿਹਾ ਤੇ ਸੋਚਿਆ ਵਿਚਾਰਿਆ ਕਰੋ, ਥੋੜਾ ਜਿਹਾ ਤਾਂ ਕਿਸੇ ਗੱਲ ਤੇ ਭਾਈ ਧਿਆਨ ਦਿਆ ਕਰੋ। ਪਾਣੀ ਦੇ ਬੁਲਬੁਲੇ ਦੀ ਤਰ੍ਹਾਂ ਮਿੰਟ ਦੇ ਵਿੱਚ ਅਸੀਂ ਉੱਬਲ ਜਾਂਦੇ ਹਾਂ ਤੇ ਮਿੰਟ ਦੇ ਵਿੱਚ ਅਸੀਂ ਸਾਡੀ ਹਵਾ ਨਿਕਲ ਜਾਂਦੀ ਹੈ ਤੇ ਫਿਰ ਸਾਨੂੰ ਕੋਈ ਰਾਹ ਨਹੀਂ ਲੱਭਦਾ ਭੱਜਣ ਵਾਸਤੇ। ਇਹ ਸੰਤਾਂ ਮਹਾਂਪੁਰਖਾਂ ਦੀ ਪ੍ਰਾਲਬਧ ਹੈ, ਇਹ ਸੰਤਾਂ ਮਹਾਂਪੁਰਖਾਂ ਦੀ ਕੀਤੀ ਹੋਈ ਕਮਾਈ ਹੈ ਕਿ ਜਿੱਥੇ ਸੰਤਾਂ ਨੂੰ ਮੰਨਣ ਵਾਲੇ, ਸੰਤਾਂ ਨੂੰ ਪਿਆਰ ਕਰਨ ਵਾਲੇ ਸੰਤਾਂ ਦੀ ਕੀਤੀ ਹੋਈ ਕਮਾਈ ਖਾ ਰਹੇ ਹੈ, ਉੱਥੇ ਹੀ ਨਕਲੀ ਟਕਸਾਲੀ ਟਕਸਾਲਾਂ ਆਪੋ ਆਪਣੀਆਂ ਬਣਾ ਕੇ ਸੰਤਾਂ ਦਾ ਨਾਂ ਵਰਤ ਕੇ ਅੱਜ ਉਹ ਵੀ ਸੰਤਾਂ ਦੀ ਕਮਾਈ ਖਾ ਰਹੇ ਹੈ। ਤੇ ਦੂਜੇ ਪਾਸੇ ਸੰਤਾਂ ਨੂੰ ਨਿੰਦਣ ਵਾਲੇ, ਸੰਤਾਂ ਦੀ ਭੰਡੀ ਕਰਨ ਵਾਲੇ, ਇਹ ਕੰਗਣਾ ਰਣੌਤ ਵਰਗੀਆਂ ਦੋ ਟਕੇ ਦੀਆਂ ਜਿਹੜੀਆਂ ਅਦਾਕਾਰਾਂ ਨੇ, ਉਹ ਵੀ ਸੰਤਾਂ ਦੇ ਨਾਂ ਤੋਂ ਹੀ ਰੋਟੀ ਖਾ ਰਹੀਆਂ। ਉਹਨੂੰ ਇਸ ਗੱਲ ਦਾ ਬਾਖੂਬੀ ਪਤਾ ਕਿ ਭਾਈ ਇੰਦਰਾ ਗਾਂਧੀ ਦੇ ਨਾਂ ਤੇ ਮੇਰੀ ਫਿਲਮ ਨਹੀਂ ਚੱਲਣੀ, ਲੋਕਾਂ ਨੇ ਮੇਰੀ ਮੂਵੀ ਨਹੀਂ ਦੇਖਣੀ, ਪਰ ਜੇਕਰ ਸੰਤਾਂ ਦਾ ਨਾਂ ਵਿੱਚ ਪਾਵਾਂਗੇ, ਸੰਤਾਂ ਦਾ ਨੈਗੇਟਿਵ ਕਿਰਦਾਰ ਦਿਖਾਵਾਂਗੇ ਤੇ ਮੇਰੀ ਮੂਵੀ ਵੱਧ ਚੱਲੇਗੀ, ਮੈਨੂੰ ਚਾਰ ਪੈਸੇ ਵੱਧ ਮਿਲਣਗੇ। ਤੇ ਸਤਿਗੁਰੂ ਮਹਾਰਾਜ ਕਿਰਪਾ ਕਰਦੇ ਆ ਨਾ ਵੀ ਸਾਰਿਆਂ ਦੀ ਰੋਜ਼ੀ ਦਾ ਫਿਰਕ ਉਹ ਫਿਕਰ ਜਿਹੜਾ ਉਸ ਅਕਾਲ ਪੁਰਖ ਨੂੰ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਸੰਤਾਂ ਦੀ ਸੋਭਾ ਕਰਨ ਵਾਲੇ ਵੀ ਸੰਤਾਂ ਦੇ ਨਾਂ ਦੀ ਕਮਾਈ ਖਾ ਰਹੇ ਆ ਤੇ ਸੰਤਾਂ ਦੀ ਨਿੰਦਿਆ ਕਰਨ ਵਾਲੇ ਵੀ ਸੰਤਾਂ ਦੇ ਨਾਂ ਦੀ ਕਮਾਈ ਖਾ ਰਹੇ ਆ। ਹੋਣਾ ਤੇ ਇਹ ਚਾਹੀਦਾ ਵੀ ਅਸੀਂ ਰਲ ਮਿਲ ਕੇ ਹੋਕਾ ਦਿੰਦੇ ਕਿ ਭਾਈ ਕੋਈ ਵੀ ਸਿੱਖ ਜਿਹੜਾ ਸੰਤਾਂ ਮਹਾਂਪੁਰਸ਼ਾਂ ਨੂੰ ਪਿਆਰ ਕਰਦਾ ਉਹ ਫਿਲਮ ਦੇਖਣ ਨਾ ਜਾਇਓ। ਅੱਗੋਂ ਸੰਗਤ ਦੀ ਮਰਜ਼ੀ, ਭਾਈ ਜਿਹੜੇ ਸੰਤਾਂ ਨੂੰ ਪਿਆਰ ਕਰਦੇ ਆ ਉਹਨਾਂ ਨੇ ਤੇ ਪਹਿਲਾਂ ਹੀ ਨਹੀਂ ਜਾਣਾ, ਜਿਹੜੇ ਦਮਦਮੀ ਟਕਸਾਲ ਦਾ ਸਤਿਕਾਰ ਕਰਦੇ ਆ ਉਹਨਾਂ ਨੂੰ ਤੇ ਕਹਿਣ ਦੀ ਵੀ ਲੋੜ ਨਹੀਂ, ਉਹਨਾਂ ਨੇ ਆਪੇ ਹੀ ਨਹੀਂ ਜਾਣਾ। ਤੇ ਜਿਨ੍ਹਾਂ ਨੇ ਜਾਣਾ ਆ ਉਹਨਾਂ ਦੇ ਮੋਹਰੇ ਭਾਵੇਂ ਡਾਂਗਾ ਲੈ ਕੇ ਖੜੇ ਹੋ ਜਾਇਓ ਭਾਈ, ਉਹਨਾਂ ਨੇ ਫੇਰ ਵੀ ਨਹੀਂ ਟਲਣਾ। ਕੋਈ ਮੇਰਾ ਵੀਰ ਇਸ ਗੱਲ ਦਾ ਜਵਾਬ ਦੇ ਸਕਦਾ ਵੀ ਕੰਗਣਾ ਰਣੌਤ ਦੀ ਫਿਲਮ ਤੋਂ ਪਹਿਲਾਂ ਜਿਹੜੇ ਅੱਜ ਸੰਤਾਂ ਦਾ ਨਾਂ ਲੈ ਕੇ ਟੈਲੀਵਿਜ਼ਨ ਚੈਨਲਾਂ ਤੇ ਸੋਸ਼ਲ ਮੀਡੀਆ ਤੇ ਪ੍ਰਧਾਨ ਬਣੇ ਬੈਠੇ ਐ, ਵੀ ਕਦੇ ਸੰਤਾਂ ਦਾ ਬਚਨ ਅਸੀਂ ਮੰਨਿਆ? ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਨੇ ਪੂਰੀ ਕੌਮ ਦੀਆਂ ਸਾਰੀ ਜਥੇਬੰਦੀਆਂ ਨੂੰ ਇਕੱਠਿਆਂ ਕਰਕੇ ਕੌਮ ਦੇ ਲਈ ਸੰਘਰਸ਼ ਲੜਿਆ। ਕਦੇ ਉਹਨਾਂ ਨੇ ਕਿਹਾ ਸੀ ਵੀ ਭਾਈ ਨਿਹੰਗ ਸਿੰਘ ਮਾੜੇ ਆ, ਨਾਨਕਸਰੀਏ ਮਾੜੇ ਆ, ਜਾਂ ਫਲਾਨੇ ਤਖਤ ਵਾਲੇ ਮਾੜੇ ਆ, ਜਾਂ ਢਿਮਕੇ ਮਾੜੇ ਆ? ਜਿਹੜੇ ਕੌਮ ਦੇ ਹੱਕ ਵਿੱਚ ਨਹੀਂ ਸੀ ਭੁਗਤਦੇ, ਕੌਮ ਦੇ ਪੱਖ ਵਿੱਚ ਨਹੀਂ ਸੀ ਭੁਗਤੇ, ਉਹਨਾਂ ਬਾਰੇ ਸੰਤਾਂ ਨੇ ਜ਼ਰੂਰ ਬੋਲਿਆ ਵੀ ਭਾਈ ਫਲਾਨੇ ਬੰਦੇ ਤੋਂ ਸਾਵਧਾਨ ਰਹੋ, ਇਹ ਕੌਮ ਤੇ ਪੰਥ ਲਈ ਖਤਰਾ ਬਣ ਰਹੇ ਆ, ਕੌਮ ਤੇ ਪੰਥ ਦੇ ਹੱਕ 'ਚ ਨਹੀਂ ਭੁਗਤ ਰਹੇ। ਪਰ ਕਦੇ ਵੀ ਉਹਨਾਂ ਨੇ ਜਥੇਬੰਦੀਆਂ ਨੂੰ, ਸੰਪਰਦਾਵਾਂ ਨੂੰ, ਕਿਸੇ ਦੂਸਰੇ ਸੰਪਰਦਾਵਾਂ ਦੇ ਮੁਖੀਆਂ ਨੂੰ ਭੰਡਿਆ ਸੀ ਅੱਜ ਤੱਕ? ਇਹ ਕਦੇ ਵੀ ਤੁਹਾਡੇ ਸੁਣਨ 'ਚ ਨਹੀਂ ਆਵੇਗਾ। ਪਰ ਅੱਜ ਜਿਹੜੇ ਸੰਤਾਂ ਦੇ ਉਪਾਸ਼ਕ ਆਪਣੇ ਆਪ ਨੂੰ ਕਹਾਉਂਦੇ ਆ, ਸੰਤਾਂ ਦੇ ਆਪਣੇ ਆਪ ਨੂੰ ਪੈਰੋਕਾਰ ਮੰਨੀ ਬੈਠੇ ਆ ਵੀ ਅਸੀਂ ਸੰਤਾਂ ਨਾਲ ਬਹੁਤਾ ਪਿਆਰ ਕਰਦੇ ਆ ਤੇ ਮਹਾਂਪੁਰਸ਼ ਜਿਹੜੇ ਦਮਦਮੀ ਟਕਸਾਲ ਜਥਾ ਭਿੰਡਰਾਂ ਮਹਿਤਾ ਦੇ ਮੁਖੀ ਆ, ਅਸੀਂ ਉਹਨਾਂ ਨੂੰ ਮੁਖੀ ਨਹੀਂ ਮੰਨਦੇ, ਅਸੀਂ ਉਹਨਾਂ ਦਾ ਜਿਹੜਾ ਸਤਿਕਾਰ ਨਹੀਂ ਕਰਦੇ, ਤੇ ਉਹ ਭਾਈ ਕਿਸੇ ਨੂੰ ਨਿੰਦਣ ਤੋਂ ਬਗੈਰ ਉਹਨਾਂ ਨੂੰ ਰੋਟੀ ਹਜਮ ਨਹੀਂ ਹੁੰਦੀ। ਉਹਨਾਂ ਦੀ ਨਜ਼ਰ ਦੇ ਵਿੱਚ ਸਾਰੇ ਹੀ ਮਾੜੇ ਆ।
ਕੋਈ ਵੀ ਚੰਗਾ ਨਹੀਂ, ਕੇਵਲ ਤੇ ਕੇਵਲ ਉਹ ਆਪ ਹੀ ਚੰਗੇ ਹੈ। ਤੇ ਫਿਰ ਭਾਈ ਮੇਰੀ ਬੇਨਤੀ ਇਹ ਹੈ ਵੀ ਇੱਕ ਬਹੁਤ ਵੱਡੀ ਪੁਰਾਣੀ ਬਜ਼ੁਰਗਾਂ ਦੀ ਕਹਾਵਤ ਹੁੰਦੀ ਸੀ, ਜਦੋਂ ਮੇਲਿਆਂ 'ਚ ਤਮਾਸ਼ੇ ਕੀਤੇ ਜਾਂਦੇ ਸੀ ਨਾ, ਤੇ ਉੱਥੇ ਇਹ ਗੱਲ ਹਾਸੇ ਦੇ ਤੌਰ ਤੇ ਕਹੀ ਜਾਂਦੀ ਸੀ ਵੀ ਮੁਕਲਾਵੇ ਜਾਣ ਨੂੰ ਬਾਂਦਰੀ ਤੇ ਡੰਡੇ ਖਾਣ ਨੂੰ ਰਿੱਛ। ਵੀ ਜਦੋਂ ਝੂਟੇ ਲੈਣੇ ਹੋਣ ਨਾ ਕਿਤੇ ਉਹ ਲੱਕੜੀ ਦੀ ਗੜੀਰੀ ਤੇ, ਤੇ ਬਾਂਦਰੀ ਮੁਕਲਾਵੇ ਵਾਲੀ ਬੀਬੀ ਬਣ ਕੇ ਬਹਿ ਜਾਂਦੀ ਸੀ ਤੇ ਉਹਨੂੰ ਝੂਟੇ ਦਿੱਤੇ ਜਾਂਦੇ ਸੀ, ਤੇ ਜਦੋਂ ਡਾਂਗ ਦੇ ਨਾਲ ਨਚਾਉਣਾ ਹੁੰਦਾ ਸੀ ਤੇ ਉਦੋਂ ਰਿੱਛ ਨੂੰ ਅੱਗੇ ਕਰ ਦਿੱਤਾ ਜਾਂਦਾ ਸੀ ਤੇ ਮਦਾਰੀ ਉਹਨੂੰ ਕੁੱਟ-ਕੁੱਟ ਕੇ ਉਹਦੇ ਤੋਂ ਤਮਾਸ਼ਾ ਕਰਾਉਂਦਾ ਸੀ। ਤੇ ਅੱਜ ਸਾਡੀ ਹਾਲਤ ਬਿਲਕੁਲ ਉਸੇ ਤਰ੍ਹਾਂ ਦੀ ਬਣ ਗਈ ਹੈ ਕਿ ਜਦੋਂ ਤੇ ਸੰਤਾਂ ਦੇ ਨਾਂ ਤੇ ਮਾਇਆ ਇਕੱਠੀ ਕਰਨੀ ਹੈ, ਸੰਤਾਂ ਦੇ ਨਾਂ ਤੇ ਅਦਾਰੇ ਚਲਾਉਣੇ ਨੇ, ਆਪੋ ਆਪਣੇ ਸਕੂਲ ਕਾਲਜ ਚਲਾਉਣੇ ਨੇ, ਆਪੋ ਆਪਣੀਆਂ ਸੰਪਰਦਾਵਾਂ ਚਲਾਉਣੀਆਂ ਨੇ, ਜਾਂ ਆਪੋ ਆਪਣੇ ਜਥੇ ਜਾਂ ਆਪਣੇ ਆਪ ਨੂੰ ਹਾਈਲਾਈਟ ਕਰਨਾ, ਤੇ ਸੰਤਾਂ ਦੇ ਨਾਂ ਤੋਂ ਬਗੈਰ ਸਾਡੇ ਕੋਲ ਹੋਰ ਕੋਈ ਨਾਂ ਹੀ ਨਹੀਂ ਹੈ, ਕਿਉਂਕਿ ਹੋਰ ਕਿਸੇ ਨੇ ਸਾਨੂੰ ਸਟੇਜ ਤੇ ਚੜ੍ਹਨ ਨਹੀਂ ਦੇਣਾ। ਇਸ ਕਰਕੇ ਸੰਤਾਂ ਦਾ ਨਾਂ ਲੈਣਾ ਇੱਕ ਮਜਬੂਰੀ ਵੀ ਹੈ ਤੇ ਇੱਕ ਸਾਡੇ ਰੁਜ਼ਗਾਰ ਦਾ ਸਾਧਨ ਵੀ ਹੈ। ਤੇ ਦੂਸਰੇ ਪਾਸੇ ਉਸੇ ਹੀ ਦਮਦਮੀ ਟਕਸਾਲ ਜਿਹਦੇ ਚੌਦ੍ਹਵੇਂ ਮੁਖੀ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ ਸੀ, ਉਸ ਟਕਸਾਲ ਨੂੰ ਨਿੰਦਣ ਦਾ ਇੱਕ ਵੀ ਮੌਕਾ ਨਹੀਂ ਅਸੀਂ ਛੱਡਦੇ। ਹਰ ਗੱਲ ਤੇ ਨਿਸ਼ਾਨਾ ਬਣਾਉਂਦੇ ਆ ਜੀ, ਅਸੀਂ ਮੁਖੀ ਨਹੀਂ ਮੰਨਦੇ, ਅਸੀਂ ਆਹ ਨਹੀਂ ਮੰਨਦੇ, ਅਸੀਂ ਉਹ ਨਹੀਂ ਮੰਨਦੇ, ਅਸੀਂ ਟਕਸਾਲ ਨਹੀਂ ਮੰਨਦੇ। ਤੇ ਫਿਰ ਅੱਜ ਕੰਗਨਾ ਰਣੌਤ ਦੀ ਫਿਲਮ ਨੂੰ ਰੋਕਣ ਵਾਸਤੇ ਮਹਾਂਪੁਰਸ਼ਾਂ ਵੱਲ ਉਂਗਲ ਕਿਉਂ? ਭਾਈ ਜੇਕਰ ਤੁਸੀਂ ਮਹਾਂਪੁਰਸ਼ਾਂ ਤੋਂ ਵੱਧ ਲਾਇਕ ਹੋ, ਜੇਕਰ ਤੁਹਾਡੇ ਕੋਲ ਵੱਧ ਸਮਰੱਥਾ ਹੈ, ਤੁਹਾਡੇ ਕੋਲ ਗਿਆਨ ਬਹੁਤਾ ਹੈ, ਤੁਹਾਡੇ ਕੋਲ ਸੰਤਾਂ ਮਹਾਂਪੁਰਸ਼ਾਂ ਦੇ ਆਸ਼ੀਰਵਾਦ ਦੇ ਨਾਲ ਬਹੁਤੀ ਜ਼ਿਆਦੀ ਸਿਆਣਪ ਹੈ, ਤੇ ਤੁਹਾਡੇ ਹੱਥਾਂ ਨੂੰ ਹੱਥਕੜੀਆਂ ਤਾਂ ਨਹੀਂ ਕਿਸੇ ਨੇ ਲਾਈਆਂ ਹੋਈਆਂ। ਜਿਹੜੀ ਤੋਪ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਨਹੀਂ ਚਲਾ ਸਕਦੇ, ਉਹ ਤੁਸੀਂ ਚਲਾ ਦਿਓ। ਜਿਹੜਾ ਕੰਮ ਉਹ ਨਹੀਂ ਕਰ ਸਕਦੇ, ਉਹ ਤੁਸੀਂ ਕਰ ਦਿਓ। ਉਹਨਾਂ ਨੇ ਤਾਂ ਨਹੀਂ ਨਾ ਤੁਹਾਨੂੰ ਰੋਕਿਆ। ਜਦੋਂ ਤੁਸੀਂ ਉਹਨਾਂ ਨੂੰ ਮੰਨਦੇ ਹੀ ਨਹੀਂ, ਫਿਰ ਉਹਨਾਂ ਦੇ ਉੱਪਰ ਸਵਾਲ ਕਰਨ ਦਾ ਵੀ ਤੁਹਾਨੂੰ ਕੀ ਹੱਕ ਹੈ? ਮਹਾਂਪੁਰਸ਼ਾਂ ਵੱਲੋਂ ਬਹੁਤ ਵਧੀਆ ਤਰੀਕੇ ਦੇ ਨਾਲ ਗੁਰਦੁਆਰਾ ਬਾਬਾ ਸੰਗ ਜੀ ਸਮੈਦਕ ਬਰਮਿੰਘਮ ਇੰਗਲੈਂਡ ਵਿਖੇ ਇਸ ਵਿਸ਼ੇ ਤੇ ਭਰੇ ਦੀਵਾਨ ਦੇ ਵਿੱਚ ਜਿਹੜਾ ਉਹ ਵਿਚਾਰ ਦਿੱਤੇ ਗਏ ਆ, ਸੰਗਤਾਂ ਨੂੰ ਸਮਝਾਇਆ ਵੀ ਗਿਆ ਤੇ ਇਸ ਵਿਸ਼ੇ ਦੇ ਉੱਪਰ ਆਪਣੀ ਦਲੀਲ ਵੀ ਦਿੱਤੀ ਗਈ ਹੈ। ਉਹਦੇ ਬਾਵਜੂਦ ਵੀ ਹਰ ਵਾਰ ਮਹਾਂਪੁਰਸ਼ਾਂ ਨੂੰ ਨਿਸ਼ਾਨਾ ਬਣਾਉਣਾ, ਹਰ ਵਾਰ ਦਮਦਮੀ ਟਕਸਾਲ ਨੂੰ ਨਿੰਦਿਆ ਕਰਕੇ ਜਿਹੜਾ ਆਪਣਾ ਰੁਜ਼ਗਾਰ ਚਲਾਉਣਾ, ਉਹਦਾ ਨੁਕਸਾਨ ਕੰਗਣਾ ਰਣੌਤ ਨਹੀਂ ਕਰ ਰਹੀ, ਉਹ ਤੁਸੀਂ ਕਰ ਰਹੇ ਹੋ। ਤੇ ਮੈਨੂੰ ਖਿਮਾ ਕਰਿਓ, ਅੱਜ ਜੇ ਕੰਗਣਾ ਰਣੌਤ ਦੀ ਫਿਲਮ ਹਾਊਸਫੁੱਲ ਵੀ ਹੋ ਜਾਂਦੀ ਆ, ਬਹੁਤ ਵੱਡੇ ਪੱਧਰ ਤੇ ਪੈਸੇ ਵੀ ਕਮਾ ਲੈਂਦੀ ਹੈ, ਤੇ ਕੀ ਉਹਦੀ ਫਿਲਮ ਦੇ ਨਾਲ ਸੰਤਾਂ ਦੇ ਕੀਤੇ ਹੋਏ ਇੱਕ ਸੌ ਇੱਕ ਜਪਜੀ ਸਾਹਿਬ ਦੇ ਪਾਠ ਝੂਠੇ ਹੋ ਜਾਣੇ? ਸੰਤਾਂ ਵੱਲੋਂ ਕੌਮ ਲਈ ਲੜਿਆ ਗਿਆ ਸੰਘਰਸ਼ ਝੂਠਾ ਹੋ ਜਾਣਾ? ਬੱਚੇ ਬੱਚੇ ਦੇ ਦਿਲ ਦੇ ਵਿੱਚ ਵਸੀ ਹੋਈ ਸੰਤਾਂ ਦੀ ਸ਼ਖਸੀਅਤ, ਉਹਨਾਂ ਦੀ ਤਸਵੀਰ ਉਹ ਧੁੰਦਲੀ ਹੋ ਜਾਣੀ? ਭਾਈ ਇਹ ਅਸਰ ਉਹਨਾਂ ਤੇ ਪੈਣਾ ਜਿਹੜੇ ਪਹਿਲਾਂ ਵੀ ਸੰਤਾਂ ਨਾਲ ਨਹੀਂ ਸੀ ਜੁੜੇ, ਜਿਹੜੇ ਪਹਿਲਾਂ ਵੀ ਸਿੱਖੀ ਨਾਲ ਨਹੀਂ ਸੀ ਜੁੜੇ। ਉਹਨਾਂ ਨੂੰ ਜਿੰਨਾ ਮਰਜ਼ੀ ਸਮਝਾ ਲਓ, ਉਹ ਕਦੇ ਵੀ ਸਮਝਣਗੇ ਨਹੀਂ। ਪਰ ਜਿਹੜੇ ਜਾਗਦੀ ਜ਼ਮੀਰ ਵਾਲੇ ਲੋਕ ਨੇ, ਉਹਨਾਂ ਦੇ ਮੋਹਰੇ ਤੁਸੀਂ ਭਾਵੇਂ ਕੱਚ ਦੇ ਵਿੱਚ ਸੱਚ ਰਲਾ ਕੇ ਰੱਖ ਦਿਓ, ਉਹ ਹੰਸਾਂ ਦੀ ਤਰ੍ਹਾਂ ਪਾਣੀ ਤੇ ਦੁੱਧ ਨੂੰ ਵੱਖਰਾ ਕਰ ਦੇਣਗੇ, ਕਿਉਂਕਿ ਉਹਨਾਂ ਕੋਲ ਗੁਰਮਤਿ ਦੀ ਕਸਵੱਟੀ ਹੁੰਦੀ ਹੈ। ਤੇ ਇਹ ਜਿਹੜੇ ਬਹੁਤੇ ਕਾਵਾਂ ਰੌਲੀ ਪਾਉਣ ਵਾਲੇ ਲੋਕ ਨੇ ਨਾ, ਇਹਨਾਂ ਚੋਂ ਬਹੁਤੇ ਤੇ ਉਹ ਨੇ ਜਿਹੜੇ ਆਪ ਵੀ ਨਿਤਨੇਮੀ ਨਹੀਂ, ਜਿਨ੍ਹਾਂ ਨੇ ਕਦੇ ਟਕਸਾਲ ਦਾ ਬੂਹਾ ਨਹੀਂ ਟੱਪਿਆ ਤੇ ਆਪਣੇ ਆਪ ਨੂੰ ਟਕਸਾਲੀ ਕਹਾ ਕੇ ਤੇ ਮਹਾਂਪੁਰਸ਼ਾਂ ਦੇ ਉੱਪਰ ਨਿੰਦਿਆ ਕਰਨ ਦੇ ਉੱਪਰ ਜਿਹੜਾ ਇਹਨਾਂ ਨੇ ਲੱਕ ਬੰਨਿਆ ਹੋਇਆ। ਆਪਦੇ ਚਾਰ ਪਟੇ ਨਹੀਂ ਪੈਂਦੇ ਪੁਲਿਸ ਦੇ ਥਾਣੇ ਦੇ ਵਿੱਚ ਤੇ ਫਿਰ ਬਿਆਨ ਬਦਲ ਜਾਂਦੇ ਆ। ਤੇ ਅਸੀਂ ਗੱਲਾਂ ਕਰਦੇ ਹਾਂ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਦੇ ਆਸ਼ੇ ਤੇ ਚੱਲਣ ਦੀਆਂ, ਕੌਮ ਤੇ ਪੰਥ ਲਈ ਕੁਰਬਾਨ ਹੋਣ ਦੀਆਂ, ਤੇ ਜਦੋਂ ਵਾਰੀ ਆਉਂਦੀ ਆ ਫਿਰ ਪਤਾ ਲੱਗਦਾ ਵੀ ਭਾਈ ਕਿਹੜੇ ਭਾਅ ਵਿਕਦੀ ਹੈ। ਸੋ ਮੈਂ ਹੱਥ ਜੋੜ ਕੇ ਆਪ ਸਭ ਤੋਂ ਖਿਮਾ ਮੰਗਦਾ, ਮਾਫੀ ਚਾਹੁੰਦਾ। ਕਿਸੇ ਦਾ ਨਿਰਾਦਰ ਕਰਨਾ, ਕਿਸੇ ਦੇ ਲਈ ਅਪਸ਼ਬਦ ਬੋਲਣਾ ਜਾਂ ਕਿਸੇ ਨੂੰ ਨੀਵਾਂ ਦਿਖਾਲ ਕੇ ਮੈਂ ਵੱਡਾ ਨਹੀਂ ਬਣ ਸਕਦਾ, ਤੇ ਨਾ ਹੀ ਦਮਦਮੀ ਟਕਸਾਲ ਜਥਾ ਭਿੰਡਰਾਂ ਮਹਿਤਾ ਵੱਲੋਂ ਮੈਨੂੰ ਕੋਈ ਇਹ ਹੁਕਮ ਹੈ ਜਾਂ ਮੈਨੂੰ ਕੋਈ ਇਹ ਭਾਈ ਅਹੁਦਾ ਦਿੱਤਾ ਗਿਆ ਵੀ ਮੈਂ ਉਹਨਾਂ ਦੇ ਪੱਖ 'ਚ ਬੋਲ ਕੇ ਤੇ ਸੰਗਤਾਂ ਨੂੰ ਸੁਚੇਤ ਕਰਾਂ। ਪਰ ਦਮਦਮੀ ਟਕਸਾਲ ਦਾ ਅਦਨਾ ਜਿਹਾ ਸੇਵਾਦਾਰ ਹੋਣ ਦੇ ਨਾਤੇ ਜਥਾ ਭਿੰਡਰਾਂ ਮਹਿਤਾ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਦਾ ਉਹ ਕੇਂਦਰੀ ਸਥਾਨ, ਦਮਦਮੀ ਟਕਸਾਲ ਦਾ ਉਹ ਹੈੱਡਕੁਆਟਰ ਜਿੱਥੋਂ ਸਾਨੂੰ ਆਦਰ ਤੇ ਸਤਿਕਾਰ ਮਿਲਿਆ, ਤੇ ਅੱਜ ਸੰਸਾਰ ਦੇ ਵਿੱਚ ਜੇਕਰ ਮੈਨੂੰ ਕੋਈ ਜਾਣਦਾ ਤੇ ਦਮਦਮੀ ਟਕਸਾਲ ਦੇ ਸੇਵਾਦਾਰ ਹੋਣ ਦੇ ਨਾਤੇ ਜਾਣਦਾ ਭਾਈ। ਤੇ ਅਸੀਂ ਉਸੇ ਹੀ ਦਮਦਮੀ ਟਕਸਾਲ ਦਾ ਨਾਮ ਵਰਤ ਕੇ ਆਪੋ ਆਪਣੇ ਘਰ ਪਰਿਵਾਰ ਬੱਚੇ ਪਾਲ ਰਹੇ ਹਾਂ, ਸੰਸਾਰ 'ਚ ਪ੍ਰਸਿੱਧੀ ਖੱਟ ਰਹੇ ਹਾਂ। ਤੇ ਜਦੋਂ ਮਹਾਂਪੁਰਸ਼ਾਂ ਤੇ ਗੱਲ ਆਉਂਦੀ ਆ ਤੇ ਫਿਰ ਅਸੀਂ ਪੱਲਾ ਝਾੜ ਕੇ ਪਾਸੇ ਹੋ ਜਾਂਦੇ ਹਾਂ ਵੀ ਅਸੀਂ ਬਹੁਤੇ ਸੱਚੇ ਹਾਂ, ਅਸੀਂ ਬਹੁਤੇ ਸਿਆਣੇ ਹਾਂ, ਭਾਈ ਉਹਨਾਂ ਨੂੰ ਕੁਝ ਨਹੀਂ ਪਤਾ। ਇਸ ਕਰਕੇ ਗੁਰੂ ਕੇ ਪਿਆਰਿਓ, ਸੀਮਤ ਲਫ਼ਜ਼ਾਂ 'ਚ ਮੈਂ ਬੇਨਤੀ ਕਰਾਂ, ਜਿਹੜੇ ਮੇਲਿਆਂ 'ਚ ਸਟਾਲ ਲਾ ਕੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਦੀਆਂ ਟੀ-ਸ਼ਰਟਾਂ ਵੇਚਦੇ ਆ, ਉਹ ਵੀ ਤਾਂ ਸੰਤਾਂ ਦੀ ਕਮਾਈ ਖਾ ਰਹੇ ਆ ਨਾ। ਸੰਤਾਂ ਦੇ ਨਾਂ ਦੇ ਸਟਿੱਕਰ ਬਣਾ ਕੇ ਗੱਡੀਆਂ ਮੋਟਰ ਸਕੂਟਰਾਂ ਤੇ ਲਾਈ ਫਿਰਦੇ ਆ, ਉਹ ਵੀ ਸੰਤਾਂ ਦੀ ਕਮਾਈ ਖਾ ਰਹੇ ਆ। ਸੰਤਾਂ ਦੇ ਨਾਂ ਦੇ ਲੋਗੋ ਬਣਾ ਕੇ ਜਿਹੜਾ ਫੇਸਬੁੱਕ ਆਈਡੀਆਂ ਤੇ ਤੇ ਦੂਜੇ ਤੀਜੇ ਥਾਂ ਤੇ ਫੋਟੋਆਂ ਲਾ ਕੇ ਉਹ ਵੀ ਸੰਤਾਂ ਦੀ ਕਮਾਈ ਖਾ ਰਹੇ ਆ ਨਾ, ਵੀ ਲੋਕਾਂ ਨੂੰ ਪਤਾ ਲੱਗੇ ਵੀ ਭਾਈ ਅਸੀਂ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਦੇ ਉਪਾਸ਼ਕ ਆ। ਕਿਹੜਾ ਐਸਾ ਬੰਦਾ ਜਿਹੜਾ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਦੇ ਨਾਂ ਨੂੰ ਨਹੀਂ ਵਰਤ ਰਿਹਾ? ਭਾਵੇਂ ਉਹ ਕੌਮ ਤੇ ਪੰਥ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਲਈ ਵਰਤੇ ਤੇ ਭਾਵੇਂ ਉਹ ਆਪਣਾ ਅਦਾਰਾ ਚਲਾਉਣ ਲਈ ਵਰਤੇ, ਹਰ ਬੰਦਾ ਮਹਾਂਪੁਰਖਾਂ ਦੀ ਕਮਾਈ ਖਾ ਰਿਹਾ, ਕਿਉਂਕਿ ਅੱਜ ਸੰਸਾਰ ਦੇ ਵਿੱਚ ਉਹ ਧਰੂ ਧਾਰੇ ਵਾਂਗੂ ਚਮਕ ਰਹੇ ਆ। ਜੇ ਉਹਨਾਂ ਦਾ ਨਾਂ ਨਹੀਂ ਨਾ ਲੈਂਦੇ ਤੇ ਸਾਨੂੰ ਸਟੇਜਾਂ ਤੇ ਕੋਈ ਚੜਨ ਨਹੀਂ ਦਿੰਦਾ। ਜੇ ਸਾਨੂੰ ਕੋਈ ਡਾਲਰ ਪਾਉਂਡ ਰੁਪਈਏ ਮਿਲਦੇ ਆ ਤੇ ਸਾਨੂੰ ਟਕਸਾਲ ਦਾ, ਸੰਤਾਂ ਦਾ ਨਾਂ ਲੈਣਾ ਪੈਂਦਾ, ਇਸ ਕਰਕੇ ਸਾਡੀ ਝੋਲੀ 'ਚ ਕੁਝ ਪੈਂਦਾ। ਭਾਈ ਜਦ ਅਸੀਂ ਆਪ ਸੰਤਾਂ ਦੇ ਨਾਂ ਦੀ ਕਮਾਈ ਖਾ ਰਹੇ ਆ ਤੇ ਉਹ ਕੰਗਣਾ ਰਣੌਤ ਵਰਗੀ ਦੋ ਟਕੇ ਦੀ ਅਦਾਕਾਰਾ ਵੀ ਸੰਤਾਂ ਦਾ ਨਾਂ ਲੈ ਕੇ ਆਪਣਾ ਪੇਟ ਪਾਲ ਰਹੀ ਹੈ, ਉਹਦੇ ਤੇ ਸਾਨੂੰ ਐਡਾ ਹੜਕੰਪ ਮਚਾਉਣ ਦੀ ਜਾਂ ਐਡਾ ਵਾਵੇਲਾ ਖੜਾ ਕਰਨ ਦੀ ਲੋੜ ਨਹੀਂ। ਦਮਦਮੀ ਟਕਸਾਲ ਦਾ ਕੰਮ ਹੈ ਵਿੱਦਿਆ ਪੜ੍ਹਾਉਣੀ, ਅਰਥਾਂ ਸਮੇਤ ਸੰਗਤਾਂ ਨੂੰ ਪਾਠ ਬੋਧ ਕਰਾਉਣੇ, ਅੰਮ੍ਰਿਤ ਸੰਚਾਰ ਕਰਨਾ ਤੇ ਗੁਰਸਿੱਖੀ ਦਾ ਵਾਧਾ ਕਰਨਾ। ਜਣੇ ਖਣੇ ਦੀ ਫਿਲਮ ਤੇ, ਜਣੇ ਖਣੇ ਦੇ ਰੇਡੀਓ ਤੇ, ਜਣੇ ਖਣੇ ਦੇ ਟੈਲੀਵਿਜ਼ਨ ਤੇ ਬਹਿ ਕੇ ਉਹਨਾਂ ਨਾਲ ਜਿਹੜਾ ਉਹ ਦੰਦ ਚਰਚਾ ਕਰਨੀ, ਉਹਨਾਂ ਨਾਲ ਬਹਿਸ ਕਰਨੀ, ਇਹ ਦਮਦਮੀ ਟਕਸਾਲ ਦੇ ਮਹਾਂਪੁਰਸ਼ਾਂ ਦਾ ਨਾ ਤੇ ਕੰਮ ਹੈ, ਨਾ ਸਿਧਾਂਤ ਹੈ। ਭਾਈ ਜਿਹੜੇ ਭੌਂਕਦੇ ਨੇ ਭੌਂਕ ਕੇ ਹਟ ਜਾਣਗੇ, ਉਹਨਾਂ ਦੇ ਕਹਿਣ ਦੇ ਨਾਲ ਦਮਦਮੀ ਟਕਸਾਲ ਦਾ ਅਕਸ ਫਿੱਕਾ ਨਹੀਂ ਪੈ ਜਾਣਾ। ਤੇ ਜੇ ਅਸੀਂ ਵਾਕਈ ਸੰਤਾਂ ਨੂੰ ਪਿਆਰ ਕਰਦੇ ਹਾਂ ਤੇ ਸੰਤਾਂ ਦਾ ਬਚਨ ਆਪਣੇ ਪੱਲੇ ਬੰਨ੍ਹ ਲਓ, ਭਾਈ ਅਨੰਦਪੁਰ ਸਾਹਿਬ ਆਪਣੇ ਘਰੇ ਵੜ ਜਾਓ। ਪਹਿਲਾਂ ਤਾਂ ਆਪਾਂ ਆਪੋ ਆਪਣੇ ਘਰਾਂ ਦੇ ਵਿੱਚ ਝਾਤੀ ਮਾਰੀਏ, ਸਾਡੇ ਮਾਤਾ ਪਿਤਾ, ਚਾਚੇ ਤਾਏ, ਭੈਣ ਭਰਾ, ਰਿਸ਼ਤੇਦਾਰ, ਸੱਜਣ ਮਿੱਤਰ ਅਨੰਦਪੁਰ ਸਾਹਿਬ ਆਪਣੇ ਘਰ ਵੜਨ ਨੂੰ ਤਿਆਰ ਆ? ਉਹਨਾਂ ਨੂੰ ਕੰਗਣਾ ਰਣੌਤ ਤਾਂ ਨਹੀਂ ਰੋਕਦੀ? ਆ ਵਿਆਹਾਂ ਸ਼ਾਦੀਆਂ ਦੇ ਦੌਰ ਚੱਲ ਰਹੇ ਆ, ਸਟੇਜਾਂ ਤੇ ਜਦੋਂ ਲੜਕੀਆਂ ਅੱਧੇ ਅੱਧੇ ਸਰੀਰ ਨੰਗੇ ਕਰਕੇ ਗਾਣਿਆਂ ਤੇ ਨੱਚਦੀਆਂ ਤੇ ਉਹਨਾਂ ਦੇ ਮੋਹਰੇ ਕੁਰਸੀਆਂ ਤੇ ਸਭ ਤੋਂ ਪਹਿਲੀ ਕਤਾਰ 'ਚ ਸਾਡੀਆਂ ਬੱਚੀਆਂ, ਸਾਡੀਆਂ ਭੈਣਾਂ, ਸਾਡੀਆਂ ਘਰਵਾਲੀਆਂ ਤੇ ਫਿਰ ਉਹਨਾਂ ਦੇ ਪਿੱਛੇ ਸਾਡੀਆਂ ਦਾਦੀਆਂ ਤੇ ਨਾਨੀਆਂ ਬੈਠੀਆਂ ਹੁੰਦੀਆਂ। ਉਹਨਾਂ ਨੂੰ ਕੰਗਣਾ ਰਣੌਤ ਬਿਠਾਲਦੀ ਹੈ ਉੱਥੇ ਜਾ ਕੇ। ਤੇ ਜਿਹੜੇ ਮੇਰੇ ਵਰਗੇ ਨੌਜਵਾਨ ਨੋਟਾਂ ਦੀਆਂ ਗੱਥੀਆਂ ਲੈ ਲੈ ਕੇ ਉਹਨਾਂ ਦੇ ਸਿਰਾਂ ਤੋਂ ਸਿੱਟਦੇ ਆ, ਨਾਲ ਨੱਚ ਕੇ ਵੀਡੀਓ ਬਣਾਉਂਦੇ ਆ, ਭਾਈ ਉਹਨਾਂ ਨੂੰ ਆਰ ਐਸ ਐਸ ਜਾਂ ਕੰਗਣਾ ਰਣੌਤ ਭੇਜਦੀ ਉੱਥੇ, ਉਹ ਕੌਣ ਜਾਂਦਾ? ਤੇ ਸੰਗਰਾਂਦ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਉਹ ਸਾਡੀਆਂ ਬੇਟੀਆਂ, ਸਾਡੀਆਂ ਬੱਚੀਆਂ, ਦਾਦੀਆਂ, ਨਾਨੀਆਂ ਜਾਂ ਨੋਟ ਸੁੱਟਣ ਵਾਲੇ ਬੰਦੇ ਕਿਉਂ ਨਹੀਂ ਜਾਂਦੇ? ਉਹਨਾਂ ਦਾ ਹੱਥ ਫੜ ਕੇ ਕੌਣ ਰੋਕਦਾ ਉਹਨਾਂ ਨੂੰ? ਆਰ ਐਸ ਐਸ ਰੋਕਦੀ ਹੈ ਜਾਂ ਕੰਗਣਾ ਰਣੌਤ ਦੀਆਂ ਫਿਲਮਾਂ ਰੋਕਦੀਆਂ ਨੇ? ਇਹਨਾਂ ਗੱਲਾਂ ਤੇ ਵਿਚਾਰ ਕਰੋ, ਇਹਨਾਂ ਗੱਲਾਂ ਵੱਲ ਧਿਆਨ ਦਿਓ। ਹੋ ਸਕਦਾ ਜਿੰਨਾ ਘੱਟ ਤੋਂ ਘੱਟ, ਜਿੰਨਾ ਵੱਧ ਤੋਂ ਵੱਧ ਗੁਰਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਵਾਸਤੇ ਅਸੀਂ ਆਪ ਕਦਮ ਵਧਾਈਏ। ਆਪ ਨਾ ਦੇਹਾ ਚੁੱਲੂ ਭਰ ਪਾਣੀ, ਤੈ ਨਿੰਦੈ ਜਾਂ ਗੰਗਾ ਆਣੀ। ਆਪ ਤੇ ਅਸੀਂ ਇੱਕ ਕਿਣਕਾ ਮਾਤਰ ਵੀ ਸਿੱਖੀ ਦੇ ਸਿਧਾਂਤ ਦੀ ਸੇਵਾ ਕਰਨ ਲਈ ਤਿਆਰ ਨਹੀਂ, ਤੇ ਸਵਾਲ ਮਹਾਂਪੁਰਸ਼ਾਂ ਤੇ, ਸੰਤਾਂ ਤੇ, ਤੇ ਵੱਡੀਆਂ ਵੱਡੀਆਂ ਸੰਪਰਦਾਵਾਂ ਤੇ। ਭਾਈ ਇਹ ਵੱਡੇ ਵੱਡੇ ਕਾਰਜ ਕਰਨੇ, ਸੰਗਤਾਂ ਦੀ ਸੇਵਾ ਕਰਨੀ ਸੌਖਾ ਕੰਮ ਨਹੀਂ ਹੋਇਆ ਕਰਦਾ। ਘਰ ਦੇ ਚਾਰ ਜੀ ਹੋਣ ਤੇ ਉਹੀ ਆਖੇ ਨਹੀਂ ਲੱਗਦੇ, ਤੇ ਐਡਾ ਪੰਥ ਸੰਭਾਲਣਾ ਤੇ ਸੰਸਾਰ ਵਿੱਚ ਵਿਚਰ ਕੇ ਹਰ ਇੱਕ ਦੀ ਤੱਤੀ ਠੰਡੀ ਸੁਣ ਕੇ ਆਪਣੇ ਆਪ ਨੂੰ ਸ਼ਾਂਤ ਚਿੱਤ ਰੱਖ ਕੇ ਆਪਣੇ ਨਿਸ਼ਾਨੇ ਵੱਲ ਵਧਣਾ, ਇਹ ਇੱਕ ਸਾਧੂ ਤੇ ਸੰਤ ਹੀ ਕਰ ਸਕਦਾ। ਨਹੀਂ ਤੇ ਤੁਹਾਡੇ ਮੇਰੇ ਵਰਗੇ ਤੇ ਅਸੀਂ ਰੋਜ਼ ਦਸਾਂ ਦੇ ਨਾਲ ਇੱਥੇ ਛਿੱਤਰੋ ਛਿੱਤਰੀ ਹੋ ਜਾਈਏ, ਕਿਉਂਕਿ ਅਸੀਂ ਉੱਬਲ ਵੀ ਛੇਤੀ ਜਾਂਦੇ ਹਾਂ ਤੇ ਠੰਡੇ ਵੀ ਛੇਤੀ ਹੋ ਜਾਂਦੇ ਹਾਂ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ, ਕੰਗਣਾ ਰਣੌਤ ਦੀ ਫਿਲਮ ਦੇ ਨਾਲ ਸੰਤਾਂ ਦੀ ਸ਼ਖਸੀਅਤ ਨੂੰ ਕੋਈ ਫਰਕ ਨਹੀਂ ਪੈਣ ਵਾਲਾ। ਉਹ ਕੱਲ੍ਹ ਵੀ ਚਮਕਦੇ ਸੀ, ਅੱਜ ਵੀ ਚਮਕਣਗੇ ਤੇ ਆਉਣ ਵਾਲੀ ਦੁਨੀਆ ਤੱਕ ਉਹਨਾਂ ਦਾ ਨਾਂ, ਉਹਨਾਂ ਦੀ ਭਗਤੀ, ਉਹਨਾਂ ਦੀ ਸੇਵਾ ਦਿਨ ਪ੍ਰਤੀ ਦਿਨ ਵਧੇਗੀ, ਘਟਣੀ ਨਹੀਂ। ਹਾਂ, ਅਸੀਂ ਸੰਗਤ ਨੂੰ ਅਪੀਲ ਕਰੀਏ, ਸੰਗਤ ਨੂੰ ਬੇਨਤੀ ਕਰੀਏ, ਭਾਈ ਇਹਨਾਂ ਤੋਂ ਸੁਚੇਤ ਰਹੋ, ਇਹ ਸਾਡਾ ਰਾਹ ਨਹੀਂ, ਆਪਾਂ ਇਸ ਪਾਸੇ ਵੱਲ ਨਹੀਂ ਜਾਣਾ। ਡਾਂਗਾਂ ਲੈ ਕੇ ਖੜੇ ਹੋ ਜਾਈਏ ਹਰ ਬੱਸ ਅੱਡੇ ਤੇ, ਹਰ ਸਿਨੇਮਾ ਘਰ ਦੇ ਮੂਹਰੇ ਜਾਂ ਹਰ ਜਣੇ ਖਣੇ ਦੇ ਨਾਲ ਅਸੀਂ ਲੜਾਈ ਕਰਨ ਤੁਰ ਪਈਏ, ਉਹਦੇ ਨਾਲ ਸਿੱਖੀ ਦਾ ਪ੍ਰਚਾਰ ਨਹੀਂ ਹੋਣਾ। ਕੱਲ੍ਹ ਨੂੰ ਕੋਈ ਸਿੱਖੀ ਸਿਧਾਂਤ ਤੇ ਬੇਸ ਗੱਲ ਹੋਵੇਗੀ, ਸਿੱਖੀ ਸਿਧਾਂਤ ਤੇ ਬੇਸ ਕੋਈ ਜਿਹੜਾ ਐਸਾ ਪ੍ਰੋਗਰਾਮ ਹੋਏਗਾ ਤੇ ਅਗਲੇ ਕਹਿਣਗੇ ਅਸੀਂ ਨਹੀਂ ਹੋਣ ਦੇਣਾ, ਤੇ ਫਿਰ ਆਪਾਂ ਦਿਨ ਰਾਤ ਡਾਂਗੋ ਡਾਂਗੀ ਹੁੰਦੇ ਰਹੀਏ।
ਇੱਕ ਦੂਜੇ ਦੇ ਸਿਰ ਹੀ ਪਾੜਦੇ ਰਹੀਏ, ਸਿੱਖੀ ਸਿਧਾਂਤ ਦੀ ਸੇਵਾ ਨਾ ਕਰੀਏ। ਥਾਂ ਥਾਂ ਤੇ ਠੇਕੇ ਖੁੱਲੇ ਹੋਏ ਆ ਸ਼ਰਾਬ ਦੇ। ਕੋਈ ਠੇਕੇਦਾਰ, ਕੋਈ ਸ਼ਰਾਬ ਦਾ ਕਰਿੰਦਾ ਤੁਹਾਨੂੰ ਘਰ ਆਣ ਕੇ ਤਾਂ ਨਹੀਂ ਕਹਿੰਦਾ ਵੀ ਮੇਰੇ ਤੋਂ ਲੈ ਕੇ ਜਾਓ। ਜਿਨ੍ਹਾਂ ਨੂੰ ਲੋੜ ਆ ਉਹ ਜਾ ਕੇ ਜਿੰਦਾ ਖੁੱਲਣ ਤੋਂ ਪਹਿਲਾਂ ਲਾਈਨਾਂ ਲਾ ਕੇ ਖੜ ਜਾਂਦੇ ਆ। ਤੇ ਦੂਜੇ ਪਾਸੇ ਜਿਨ੍ਹਾਂ ਨੂੰ ਗੁਰਸਿੱਖੀ ਦੀ ਪਿਆਸ ਆ, ਜਿਨ੍ਹਾਂ ਨੂੰ ਸਿੱਖੀ ਨਾਲ ਪਿਆਰ ਆ, ਭਾਈ ਸਾਹਿਬ ਦੇ ਸਵੇਰੇ ਅੰਮ੍ਰਿਤ ਵੇਲੇ ਪ੍ਰਕਾਸ਼ ਕਰਨ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਜਾ ਕੇ ਝਾੜੂ ਫੇਰ ਕੇ ਪਾਣੀ ਡੋਲ ਕੇ ਪੋਚਾ ਲਾ ਦਿੰਦੇ ਆ ਵੀ ਅਸੀਂ ਮਹਾਰਾਜ ਦੇ ਦਰਸ਼ਨ ਕਰਨੇ ਆ। ਆਪੋ ਆਪਣੀ ਭਾਈ ਮੱਤ ਹੁੰਦੀ ਹੈ, ਆਪਣੀ ਮੱਤ ਨੂੰ ਸੁਧਾਰੀਏ, ਆਪਣੇ ਆਪ ਨੂੰ ਸੁਧਾਰੀਏ, ਫਿਰ ਕਿਸੇ ਹੋਰ ਨੂੰ ਕਹਿਣ ਦੀ ਲੋੜ ਨਹੀਂ ਪੈਣੀ। ਪਰ ਅੱਜ ਸਾਡੇ ਅੰਦਰ ਇਹ ਤਰਾਸਦੀ ਇਹ ਕਮੀ ਆ ਗਈ। ਸਾਰੇ ਸੰਸਾਰ ਨੂੰ ਸੁਧਾਰਨਾ ਚਾਹੁੰਦੇ ਆ, ਲੋਕਾਂ ਨੂੰ ਆਪਣੀ ਗੱਲ ਮਨਾਉਣਾ ਚਾਹੁੰਦੇ ਆ, ਲੋਕਾਂ ਨੂੰ ਕਹਿੰਦੇ ਆ ਵੀ ਤੁਸੀਂ ਮੇਰੇ ਵਰਗਾ ਬਣੋ, ਪਰ ਮੈਂ ਆਪ ਚੇਂਜ ਨਹੀਂ ਹੋਣਾ ਚਾਹੁੰਦਾ, ਮੈਂ ਆਪ ਕਿਸੇ ਵਰਗਾ ਨਹੀਂ ਬਣਨਾ ਚਾਹੁੰਦਾ। ਸੋ ਇਸੇ ਹੀ ਆਕੜ ਨੇ, ਇਸੇ ਹੀ ਸਾਡੇ ਕੋਲ ਝੂਠੀ ਸਿਆਣਪ ਨੇ ਸਾਡਾ ਨੁਕਸਾਨ ਕੀਤਾ। ਤੇ ਅੱਜ ਵੀ ਭਾਈ ਕੰਗਣਾ ਰਣੌਤ ਦੀ ਫਿਲਮ ਨਹੀਂ, ਸਾਡੇ ਆਪੋ ਬਣੇ ਸੰਤਾਂ ਦੇ ਨਾਂ ਤੇ ਚਲਾਉਣ ਵਾਲੇ ਝੂਠੀਆਂ ਟਕਸਾਲਾਂ ਦੇ ਆਗੂ, ਸੰਤਾਂ ਦਾ ਨਾਂ ਵਰਤ ਕੇ ਮਾਇਆ ਇਕੱਠੀ ਕਰਨ ਵਾਲੇ ਲੋਕ ਤੇ ਦਮਦਮੀ ਟਕਸਾਲ ਨੂੰ ਦਿਨ ਰਾਤ ਨਿੰਦਣ ਵਾਲੇ ਲੋਕ, ਇਹ ਸੰਤਾਂ ਦਾ ਨਿਰਾਦਰ ਕਰ ਰਹੇ ਆ, ਇਹ ਸੰਤਾਂ ਦਾ ਤਿਰਸਕਾਰ ਕਰ ਰਹੇ ਆ, ਇਹ ਸੰਤਾਂ ਦੀ ਸ਼ਖਸੀਅਤ ਨੂੰ ਧੁੰਦਲਾ ਕਰ ਰਹੇ ਆ। ਕੰਗਣਾ ਰਣੌਤ ਵਰਗਿਆਂ ਦੀ ਕੋਈ ਔਕਾਤ ਨਹੀਂ ਕਿ ਉਹ ਸੰਤਾਂ ਦੇ ਨਾਂ ਨੂੰ ਬਦਨਾਮ ਕਰ ਦੇਣ। ਉਹਨਾਂ ਦੀ ਇੱਕ ਫਿਲਮ ਦੇ ਦੋ ਚਾਰ ਕਰੋੜ ਦਸ ਕਰੋੜ ਰੁਪਈਏ ਨੇ ਸੰਤਾਂ ਦੀ ਸ਼ਖਸੀਅਤ ਨੂੰ ਕੋਈ ਫਰਕ ਨਹੀਂ ਪੈਣ ਦੇਣਾ। ਜੇ ਅਸੀਂ ਸੱਚੇ ਹੋਏ, ਅਸੀਂ ਸੁੱਚੇ ਹੋਏ, ਸਿਧਾਂਤ ਤੇ ਪਹਿਰਾ ਦੇਣ ਵਾਲੇ ਹੋਏ, ਜਿੱਦਣ ਸਿਰਾਂ ਦੇ ਮੁੱਲ ਪੈ ਰਹੇ ਸੀ ਤੇ ਕੀ ਅਸੀਂ ਮੁੱਕ ਗਏ ਸੀ? ਜੇ ਸਰਕਾਰ ਨੇ ਜੇਲ੍ਹਾਂ 'ਚ ਡੱਕ ਦਿੱਤੇ ਤੇ ਅਸੀਂ ਮੁੱਕ ਗਏ ਸੀ? ਜੇ ਸਰਕਾਰ ਨੇ ਸਾਨੂੰ ਕੇਸਾਧਾਰੀ ਹਿੰਦੂ ਪੱਚੀ ਧਾਰਾ ਪੀ ਦੇ ਵਿੱਚ ਕਹਿ ਕੇ ਲਿਖ ਦਿੱਤਾ ਸੰਵਿਧਾਨ ਦੇ ਵਿੱਚ, ਤੇ ਕੀ ਸਾਡੀ ਸਿੱਖੀ ਖਤਮ ਹੋ ਗਈ ਸੀ? ਕੀ ਸਿੱਖ ਖਤਮ ਹੋ ਗਏ ਸੀ? ਤੇ ਜੇ ਅੱਜ ਉਹ ਫਿਲਮਾਂ ਬਣਾ ਕੇ ਕਹਿ ਦੇਣਗੇ ਤੇ ਕੀ ਸਾਡੀ ਸਿੱਖੀ ਖਤਮ ਹੋ ਜਾਏਗੀ? ਸੰਤਾਂ ਦਾ ਸਤਿਕਾਰ ਘਟ ਜਾਏਗਾ? ਕਦੇ ਵੀ ਮੁਮਕਿਨ ਨਹੀਂ। ਇਸ ਕਰਕੇ ਸਿਆਣੇ ਬਣੀਏ, ਆਪ ਕੁਝ ਕਰ ਸਕਦੇ ਹਾਂ ਤਾਂ ਕਰੀਏ, ਦੂਜਿਆਂ ਨੂੰ ਲਾਂਭੇ ਦੇ ਕੇ, ਦੂਜਿਆਂ ਤੇ ਸਵਾਲ ਕਰਕੇ, ਦੂਜਿਆਂ ਦੀ ਨਿੰਦਿਆ ਕਰਕੇ ਆਪ ਬਹੁਤੇ ਪੰਥਕ ਨਹੀਂ ਬਣਿਆ ਜਾਣਾ। ਇੰਨੀਆਂ ਕੁ ਮੇਰੀਆਂ ਬੇਨਤੀਆਂ ਪ੍ਰਵਾਨ ਕਰਿਓ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।